ਸਾਡੇ ਵਾਲਾ ਹੈ ਨਹੀਂ, ਸੜੇ ਬੰਦੇ ਦੀ ਵੀ ਜ਼ਿੰਦਗੀ ਜਮਾ ਜੂਨ ਖਤਮ ਹੀ ਹੁੰਦੀ ਹੈ। ਕੀ ਕਰ ਗਏ ਯਾਰ, ਵਿਆਹ ਵੂ ਕਰਾ ਲਗੇ, ਸਾਡੇ ਵਾਲਾ ਆ ਜੇ ਤਾਂ ਘਰੇ ਭੈਣ ਦਾ ਯਾਰ ਗਲ ਜੇ ਘਰੇ। ਕੀ ਕਰ ਗਏ ਯਾਰ, ਸਾਡੇ ਵਾਲੇ ਨੇ ਮਾਰਤਾ ਸਾਨੂੰ ਯਾਰ, ਜਮਾ ਲੈ ਕੇ ਬਹਿ ਗਿਆ ਸਾਡੇ ਵਾਲਾ ਛੋਟਾ। ਕੀ ਕਰ ਗਏ ਉਹਨੂੰ ਯਾਰ, ਕਿਹੜੇ ਪਾਸੇ ਜਾ ਕੇ ਅਸੀਂ ਹੁਣ ਕੀ ਕਰ ਗਏ, ਅਸੀਂ ਖਤਮ ਕਰਤੇ ਸਾਡੇ ਵਾਲੇ ਨੇ ਭਰਾਵਾ ਉਹਨਾਂ।
ਉਹ ਕਿਵੇਂ ਸਾਡੇ ਬੰਦੇ ਲੈ ਬੱਚਾ ਰੋਈ ਜੇ ਨਾ ਓਏ।
ਓਹੋ, ਸਾਡੇ ਵਾਲਾ ਕੀ ਕਰਾਂ ਯਾਰ, ਛੜੇ ਬੰਦੇ ਦੀ ਵੀ ਜੂਨ ਖਰਾਬ ਹੁੰਦੀ ਹੈ ਸਾਡੇ ਵਾਲਾ ਯਾਰ ਜਮਾਂ।
ਭੈਣ ਦਾ ਲੰਨਾ ਉਹ ਰੋਈ ਜਾਂਦਾ, ਆਪਾਂ ਕੋਲ ਇੰਨਾ ਵਾਹਣ ਆ ਭੈਣ ਦਾ ਯਾਰ।
ਉਹ ਕੀ ਕਰੀਏ ਸਾਡੇ ਵਾਲਾ ਯਾਰ, ਕੋਈ ਵਿਆਹ ਵੂ ਕਰਾ ਲਈਏ, ਛੜੇ ਬੰਦੇ ਦੀ ਜੂਨ ਹੀ, ਨਾ ਤਾਂ ਕੋਈ ਕੱਪੜਾ ਲੀੜਾ ਧੋਤਾ ਮਿਲਦਾ, ਨਾ ਕੁਛ ਭੈਣ ਦਾ ਘਰੇ ਖੜਨ ਨੂੰ ਜੀ ਕਰਦਾ।
ਕਿਹਾ ਸੀ ਬਾਪੂ ਨੇ ਵੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਨਾ ਕਹਿੰਦਾ ਮੈਂ ਤਾਂ ਕਲਾਕਾਰ ਬਣੂਗਾ। ਬਣ ਗਿਆ ਕਲਾਕਾਰ ਆ, ਫਿਰ ਤਾਂ ਡੰਡੇ ਵਜਾਉਂਦਾ ਭੈਣ ਦਾ ਯਾਰ, ਮੈਨੂੰ ਵੀ ਛੜਾ ਰਖਾਤਾ ਨਾਲ।
ਉਹ ਛੜੇ ਰਹੇ ਕੀ ਹੋ ਗਿਆ, ਕੋਈ ਨਹੀਂ, ਸਾਡੇ ਵਾਲਾ ਹੋ ਜੂਗਾ ਆਪਣਾ, ਹੋ
ਤਾਂ ਹੋਈ ਖੜਾ ਭਰਾਵਾ, ਗੋਡੇ ਤਾਂ ਜਵਾਬ ਦੇ ਗਏ।
ਗੋਡੇ ਕਿਹੜੇ ਜਵਾਬ ਦੇ ਗਏ, ਕੋਈ ਨਹੀਂ, ਹਜੇ ਤਾਂ ਪਏ ਆ, ਸਾਡੇ ਵਾਲਾ ਹੋ ਜੂ ਆਪਣਾ ਸਿਸਟਮ ਹੋ ਜੂ।
ਮੈਂ ਤਾਂ ਤੈਨੂੰ ਐਂ ਕਹਿਣਾ ਓਏ, ਮੈਂ ਬਾਬੇ ਹੱਕ ਟਾਲਾ ਤੇ ਜਾ ਕੇ ਆਇਆ ਸੀਗਾ।
ਅੱਛਾ।
ਤੇ ਬਾਬਾ ਕਹਿੰਦਾ ਢਾਲਾ ਢੂਲਾ ਲਾ ਦੋ, ਕਹਿੰਦਾ ਵਿਆਹ ਹੋ ਜੂਗਾ ਤੁਹਾਡਾ ਦੋਨਾਂ ਦਾ।
ਫਿਰ ਸਾਡੇ ਨਾਲ ਦੇਖ ਲੈ ਸਕੀਮ ਤੇਰੀ, ਜਿਵੇਂ ਸਕੀਮ ਕੰਮ ਕਰਦੀ ਉਵੇਂ ਕਰ ਲਾ, ਆਪਾਂ ਕਰ ਲੈਨੇ ਆ, ਢਾਲਾ ਢੂਲਾ ਕੋਈ ਲਾ ਦਿੰਨੇ ਆ ਜੇ ਵਿਆਹ ਹੋ ਜੇ।
ਮੈਂ ਤਾਂ ਐਂ ਕਹਿੰਦਾ ਤੈਨੂੰ, ਆਪਾਂ ਅੱਜ ਰਾਤ ਹੀ ਕਰ ਦਿੰਨੇ ਆ ਕੰਮ।
ਹੂੰ।
ਬਾਬਾ ਕਹਿੰਦਾ ਬਾਹਲੇ ਦਿਨ ਨਾ ਪਾਓ, ਮੁੜ ਕੇ ਤਾਂ ਦਿਨ ਟੱਪ ਗਏ, ਮੁੜ ਕੇ ਜਦੋਂ ਟਾਈਮ ਟੱਪ ਗਿਆ ਉਦੋਂ ਬਾਅਦ ਪਛਤਾਇਆਂ ਦਾ ਕੋਈ ਫਾਇਦਾ ਨਹੀਂ ਹੁੰਦਾ ਬਾਈ।
ਸਾਡੇ ਵਾਲਾ ਫਿਰ ਤੂੰ ਐਂ ਕਰ, ਫਿਰ ਦਿਨ ਟੱਪਣ ਦਾ ਕੀ ਫਾਇਦਾ, ਤੂੰ ਜਿਵੇਂ ਤੇਰੀ ਸਕੀਮ ਕੰਮ ਕਰਦੀ ਹੈ ਕਰ ਲੈਨੇ ਆਪਾਂ, ਕਰ ਲਗੇ ਹੁਣ ਫਿਰ ਆਪਾਂ। ਆਪਣਾ ਬਹੁਤ ਔਖਾ ਹੋ ਰਿਹਾ ਘਰ ਦੇ ਵਿੱਚ, ਨਾ ਤਾਂ ਕੋਈ ਕੱਪੜਾ ਲੀੜਾ ਧੋਤਾ ਮਿਲਦਾ, ਨਾ ਕੁਛ ਹੋਰ ਮਿਲਦਾ, ਰੋਟੀ ਟਾਈਮ ਨਾਲ ਨਹੀਂ ਮਿਲਦੀ, ਆਪਣਾ ਬੁਰਾ ਹਾਲ ਆ ਸਾਡੇ ਵਾਲਾ, ਛੜਿਆਂ ਦੀ ਕੋਈ ਜ਼ਿੰਦਗੀ ਨਹੀਂ।
ਮਤਲਬ ਫਿਰ ਅੱਜ ਹੀ ਕਰ ਦਿੰਨੇ ਕੰਮ।
ਕਰਦਾ ਬਾਈ, ਫਿਰ ਮੈਂ ਤਾਂ ਤੇਰੇ ਨਾਲ ਸਹਿਮਤ ਆ, ਜਿਵੇਂ ਸਿਸਟਮ ਕਰੇਗਾ। ਆਪਣਾ ਬੁਰਾ ਹਾਲ ਹੋ ਰਿਹਾ ਛੋਟੇ ਭਾਈ, ਆਪਣਾ ਬੁਰਾ ਹਾਲ ਹੋ ਰਿਹਾ ਜਮਾ ਘਰੇ ਦੇ ਵਿੱਚ, ਘਰੇ ਵੜਨ ਨੂੰ ਜੀ ਨਹੀਂ ਕਰਦਾ ਭੈਣ ਦਾ, ਇੰਨਾ ਬੁਰਾ ਹਾਲ।
ਘਰ ਤਾਂ ਵੱਢ ਖਾਣ ਨੂੰ ਆਉਂਦਾ, ਤਾਂ ਹੀ ਤਾਂ ਮੈਂ ਨਹੀਂ ਘਰੇ ਵੜਦਾ ਬਈ, ਆਪਣੀ ਬੇਬੇ ਮਰ ਗਈ ਜਦੋਂ ਦੀ, ਬਾਹਲਾ ਹੀ ਔਖਾ ਹੋ ਗਿਆ, ਮੈਂ ਤਾਂ ਰੋਣਾ ਬਈ ਬੇਬੇ ਨੂੰ ਯਾਦ ਕਰ ਕਰਕੇ।
ਮੈਂ ਵੀ ਵੱਡੇ ਭਾਈ, ਛੋਟੇ ਭਾਈ ਰੋਣਾ, ਬੁਰਾ ਹਾਲ ਹੋ ਗਿਆ ਘਰ ਦਾ, ਕੀ ਕਰੀਏ ਹੁਣ, ਕਿੱਧਰ ਜਾ ਕੇ ਕਿੱਥੇ ਮਰ ਗਏ, ਬੁਰਾ ਹਾਲ ਹੋ ਗਿਆ। ਵਿਆਹ ਦਾ ਕਰਾਉਣਾ ਪਊ ਸਾਡਾ, ਆਪਾਂ ਨੂੰ ਕਰਾਉਣਾ ਪਊ ਵਿਆਹ ਦਾ।
ਮੈਂ ਤਾਂ ਕਹਿੰਦਾ ਰੋਏ ਨਾਲ ਕੁਛ ਨਹੀਂ ਬਣਦਾ।
ਹਾਂ।
ਮੈਂ ਤਾਂ ਕਹਿੰਦਾ ਢਾਲਾ ਲਾ ਕੇ ਚੱਲ ਖੜਾ ਹੋ।
ਅਰੇ, ਗੋਡੇ ਗੋਡੇ ਖਾ ਲੋ ਜਮੀ। ਆਏ ਟੂੜੀ ਦਾ ਸਮਾਨ ਜਾ ਲਿਆਂਦਾ ਪਿਆ ਓਏ?
ਉਹ ਤਾਂ ਮੈਂ ਦਿਨੇ ਲਿਆ ਕੇ ਰੱਖਤਾ ਸੀ।
ਮੈਨੂੰ ਲੱਗਦਾ ਸੁਣਿਆ ਮੇਰੇ ਨਾਲੋਂ ਪਹਿਲਾਂ ਤੂੰ ਤੇਰਾ ਵਿਆਹ ਕਰਾਉਣ ਨੂੰ, ਹੁਣ ਦੱਸ ਵੱਡਾ ਤੂੰ ਆ ਕਿ ਮੈਂ ਆ? ਮੈਨੂੰ ਲੱਗਦਾ ਤੇਜ਼ ਬੜਾ ਤੂੰ ਆ।
ਵੱਡਾ ਤੂੰ ਆ ਭਾਈ, ਤੇਰੀ ਆ, ਤੇਰਾ ਵਿਆਹ ਕਰਾਉਂ ਪਹਿਲਾਂ, ਟੈਨਸ਼ਨ ਨਾ ਲੈ।
ਤੂੰ ਤੇਜ਼ ਮੇਰੇ ਨਾਲੋਂ ਬੜਾ ਸਾਡੇ ਵਾਲਾ ਯਾਰ।
ਉਹ ਛੋਟੇ ਤੇਜ਼ ਹੀ ਹੁੰਦੇ, ਤੈਨੂੰ ਪਤਾ ਗਾ, ਛੋਟੇ ਲਾਡਲੇ ਹੁੰਦੇ ਨਾ, ਤਾਂ ਕਰਕੇ ਤੇਜ਼ ਹੁੰਦੇ ਆ।
ਉਹ ਮੈਨੂੰ ਪਤਾ ਲੱਗ ਗਿਆ ਕਰਦਾ, ਪਹਿਲਾਂ ਤੇਜ਼ ਵਾਲਾ ਤੂੰ ਆ ਸਾਡੇ ਵਾਲਾ।
ਚੱਲ ਬਾਈ, ਉਹ ਬਾਈ, ਢਾਲੇ ਦਾ ਸਮਾਨ।
ਬਈ, ਢਾਲੇ ਦਾ ਸਮਾਨ ਲੱਗ ਗਿਆ, ਢਾਲੇ ਦਾ ਸਮਾਨ ਲੈ ਰੱਖਿਆ ਲਾ।
ਬੋਲ ਬਾਬੇ 25 ਕੀ ਨਾਸ ਦੀ।
ਜੈ ਹੋ ਬਾਬੇ।
ਲੈ ਬਈ ਸਾਡੇ ਦਾ ਵਿਆਹ ਹੋਏ ਬਾਬਾ, ਤੇਰੇ ਕੁੰਡਾ ਭਰ ਕੇ ਲੱਡੂਆਂ ਦਾ ਤੇ ਲੱਸੀ ਦਾ ਧਰ ਕੇ ਜਾਵਾਂ।
ਹਾਂ।
ਲੈ ਉਹ ਮੱਥਾ ਟੇਕ ਲਾ ਓਏ।
ਜੈ ਹੋ ਬਾਬੇ ਦੀ। ਬਾਬਾ ਮੇਰਾ ਵਿਆਹ ਹੋ ਜੇ, ਕੁੰਡਾ ਭਰ ਕੇ ਲੱਸੀ ਦਾ ਦਿਲ ਦੇ ਕੇ ਜਾਵਾਂ। ਜੈ ਹੋ ਬਾਬੇ ਦੀ।
ਚੱਲੀਏ ਫਿਰ।
ਚੱਲ ਛੱਡ ਲੈ, ਢਾਲ ਲੱਗ ਗਏ ਹੁਣ ਆਪਾਂ।
ਫੜ ਫੜ ਫੜ। ਮਟਲ ਮੇਰੀ ਗੱਲ ਸੁਣ ਲਾ।
ਹਾਂ।
ਪੈੜ ਦਾ ਬੜਾ ਰੌਲਾ ਨਾ ਪਾਈ ਕਿਤੇ, ਪਿੰਡ ਇਹਦਾ ਪਿੰਡ ਤਾਂ ਉੱਠੀ ਕੋਈ ਕੁੱਟਣਗਾ ਪੰਡੂ ਨਾ।
ਛੱਡ ਲੈ, ਬੂਝ ਬੂਝ ਕੇ ਚੱਲੀ ਹੌਲੀ ਹੌਲੀ। ਪਹਿਲਾਂ ਹੁਣ ਤੂੰ ਅੱਗੇ ਤੂੰ ਚੱਲੇਂਗਾ, ਮੈਂ ਚੱਲਾਂ?
ਆਜਾ ਇਕੱਠੇ ਚੱਲਦੇ ਆ, ਇਕੱਠੇ।
ਭੂਤ ਪਾਤ ਨਾ ਹੋਵੇ ਅੱਗੇ ਕੋਈ।
ਭੂਤ ਪੈਂਦਾ ਯਾਰ, ਭੂਤ ਤਾਂ ਹਾਂ ਕਹਿੰਦੇ ਉਧਰ ਭੂਤ ਵੀ ਰਹਿੰਦੇ।
ਭੂਤ ਵੀ ਆਏ ਹੁੰਦੇ ਹਲੇ ਤੂੰ ਮੈਨੂੰ।
ਉਹ ਨਾ ਨਾ, ਮੇਰੀ ਗੱਲ ਸੁਣ।
ਹਾਂ।
ਭੂਤ ਤਾਂ ਰਹਿੰਦੇ ਆ ਜਿੱਥੇ ਆਲੇ ਕੁੱਤੇ ਵੀ ਭੌਂਕਦੇ ਆ ਭੂਤਾਂ ਨੂੰ।
ਕੁੱਤੇ ਭੌਂਕਦੇ ਹਲੇ, ਭੂਤ ਹੈਗੇ ਅੱਗੇ।
ਕੁਛ ਨਹੀਂ ਹੁੰਦਾ, ਦੇਖੀਓ। ਚੱਲ ਆ ਜਾ, ਚੱਲਦੇ ਆਪਾਂ।
ਚੱਲ ਦੇਖਦੇ ਹਾਂ, ਹੌਲੀ ਹੌਲੀ ਚੱਲ।
ਮਾਤਾ ਨਾਲ ਨਾਲ ਲੈ ਲਓ, ਮਾਤਾ ਨੂੰ ਯਾਦ ਕਰ ਲਓ।
ਯਾਰ ਮਾਤਾ, ਅੱਗੇ ਸਾਨੂੰ ਕੁਛ ਭੂਤ ਪਾਤ ਨਾ ਟੱਕਰੇ। ਛੱਡ ਲੈ, ਮੈਨੂੰ ਡਰ ਮੈਨੂੰ ਲੱਗਦਾ ਹੈਗੀ ਹੈ ਗੜਬੜ।
ਡਰ ਤਾਂ ਮੈਨੂੰ ਵੀ ਲੱਗਦਾ ਬਈ ਜੀ, ਹੁਣ ਕੀ ਕਰੀਏ, ਹੁਣ ਤਾਂ ਜਾਣਾ ਆਪੂ ਜਦ ਸਮਾਨ ਚੱਕ ਲਿਆ, ਨਹੀਂ ਮਾਤਾ ਆਪਣੇ ਉਲਟ ਪੈ ਜੂਗੀ, ਦੇਖ ਲੈ।
ਉਲਟ ਭਾਈ ਫਿਰ ਚੱਲ ਫਿਰ ਜਿਵੇਂ ਤੇਰੀ ਇੱਛਾ ਹੈਗੀ ਚੱਲ।
ਨਾ ਇਹ ਤਾਂ ਕਹਿੰਦਾ ਵਿਆਹ ਕਰਾਉਣਾ, ਨਾਲੇ ਭੈਣ ਦਾ ਯਾਰ ਡਰਦਾਂਗਾ ਫਿਰ।
ਵਿਆਹ ਤਾਂ ਸਾਡਾ ਫਿਰ ਹੁਣ ਕਰਾਉਣੇ, ਹੋਰ ਕੀ ਕਰਕੇ ਹੁਣ।
ਨਾ ਨਾ, ਉੱਠ ਵਾਲਿਆਂ ਨਾਲ ਲਾ ਕੇ ਜਾ ਰਹੀਆਂ, ਬੂਹੇ ਉੱਤੇ ਰੱਖਣੇ ਪੈਂਦੇ ਆ, ਇਹ ਤਾਂ ਤੈਨੂੰ ਪਤਾ ਗਾ ਫਿਰ।
ਚੱਲ ਚੱਲ ਫਿਰ ਹੁਣ ਤਾਲਾ ਤਾਂ ਫਿਰ ਹੁਣ ਲਾਉਣਾ ਹੀ ਪਊਗਾ, ਦੇਖ ਲੈ। ਮੈਂ ਲੱਗਦਾ ਸਾਡਾ ਗੜਬੜ ਆ ਕਿ ਭੂਤ ਡਰਾਈ ਜਾਂਦੇ ਆ।
ਨਹੀਂ ਭੂਤ ਨਹੀਂ ਹੈਗੇ, ਆਇਆ ਆਇਆ ਆਪਾਂ ਚੱਲ ਕੇ ਦੇਖਾਂਗੇ।
ਚੱਲ ਚੱਲ ਮੈਂ ਤੇਰੇ ਨਾਲ।
ਕੰਜਰ ਦਾ ਸ਼ਕਤੀ ਆ ਝਟਾਲੇ ਚ, ਬਾਬੇ ਨੇ ਲਿਖ ਕੇ ਦਿੱਤਾ ਸੀ ਕਹਿੰਦਾ।
ਚੱਲ ਛੱਡ ਲੈ, ਜਿਵੇਂ ਤੇਰੀ ਇੱਛਾ, ਚੱਲ ਚੱਲ ਗਏ ਫਿਰ, ਹੋਰ ਕੀ ਹੈ।
ਭੈਣ ਦੇ ਯਾਰ ਸਾਡਿਆਂ ਦੇ ਤਾਂ ਭਰਾਵਾ ਆਹੀ ਧੱਕੇ ਹੀ ਹੁੰਦੇ ਆ, ਰਾਤ ਬਰਾਤਾਂ ਨੂੰ ਵੀ ਧੱਕੇ ਹੈ, ਦਿਨੇ ਵੀ ਧੱਕੇ।
ਹੋਰ।
ਪਿੰਡ ਵਾਲਿਆਂ ਤੋਂ ਵੀ ਗਾਲਾਂ ਮਿਲਦੀਆਂ, ਕਹਿੰਦੇ ਚੌਰੇ ਆ ਪੂਰੇ ਹਨਾ ਉਹ।
ਉਹ ਸਾਡੇ ਚੋਰ ਦਾ ਆਪੇ ਕਹਿੰਦੇ ਕਦੇ ਆਪਣੇ ਘਰੇ ਕੋਈ ਹੈ ਹੀ ਨਹੀਂ, ਨਾ ਕੱਪੜਾ ਲੀੜਾ ਧੋਤਾ ਮਿਲਦਾ, ਨਾ ਕੋਈ ਰੋਟੀ ਟਾਈਮ ਸਿਰ ਮਿਲਦੀ ਹੈ, ਸਾਡਾ ਆਪਣਾ ਬੁਰਾ ਹਾਲ ਹੋ ਰਿਹਾ। ਮੈਨੂੰ ਐਂ ਲੱਗਦਾ ਕਿ ਕੋਈ ਭੂਤ ਭਾਤ ਹੈਗਾ ਤੇ ਗੜਬੜ ਲੱਗਦੀ ਹੈ ਮੈਨੂੰ। ਤੂੰ ਅੱਗੇ ਦੇਖ ਕੇ ਆ ਜਾ ਕੇ ਭੱਜ ਕੇ।
ਭੈਣ ਦਾ ਯਾਰ ਪਹਿਲੀ ਮੂਟ ਲਿਆ ਕਰ, ਮੈਂ ਦੇਖ ਕੇ ਆਉਣਾ, ਖੜੇ ਇੱਥੇ ਚੰਗਾ।
ਹੋਰ ਛੱਡ ਲੈ, ਮੈਂ ਖੜਾ ਇੱਥੇ, ਤੂੰ ਮੈਨੂੰ ਦੱਸ ਨਹੀਂ, ਮੈਨੂੰ ਡਰ ਜਿਹਾ ਲੱਗੀ ਜਾਂਦਾ ਹੈਗਾ ਅੱਜ।
ਭੈਣ ਤੂੰ ਤਾਂ ਸਾਬੂਦਾਨ ਕਰ ਲਿਆ।
ਨਹੀਂ ਤੂੰ ਮੈਨੂੰ ਡਰ ਜਿਹਾ ਬੜਾ ਲੱਗੀ ਜਾਂਦਾ ਯਾਰ।
ਦੇ ਫਟ ਗਿਆ, ਮੈਂ ਦੇਖ ਕੇ ਆਉਣਾ 2 ਮਿੰਟ।
ਓਕੇ, ਦੇਖ ਕੇ ਆ, ਛੱਡ ਲੈ ਤੂੰ ਅੱਗੇ, ਮੈਨੂੰ ਕੰਮੀ ਜੇ ਜਾਂਦਾ, ਮੇਰੀਆਂ ਲੱਤਾਂ ਹੀ ਕੰਮ ਛੱਡ ਰਹੀਆਂ ਨੇ।
ਮੈਂ ਦੇਖ ਕੇ ਆਉਣਾ, ਇੱਥੇ ਖੜ ਜਾ ਭਾਈ।
ਓਕੇ।
ਬੂਟ ਨਾ ਕਰ ਲਈ ਵਿੱਚ ਕਦੇ ਡਰਦਾ।
ਨਾ ਨਾ, ਮੈਂ ਤੇਰੇ ਨਾਲ ਨਾਲ ਹੀ ਹੱਡੇ, ਤੂੰ ਮੈਨੂੰ ਲੱਗਦਾ ਗੜਬੜ ਜੀ ਲੱਗੀ ਜਾਂਦੀ ਹੈ ਮੈਨੂੰ, ਅੱਗੇ ਭੂਤ ਜਿਹਾ ਲੱਗੀ ਜਾਂਦਾ, ਸਾਡੇ ਡਰ ਜਿਹਾ ਲੱਗੀ ਜਾਂਦਾ ਮੈਨੂੰ।
ਭੈਣ ਦਾ ਯਾਰ ਮੈਨੂੰ ਦੇਖਤਾ ਹੁਣ ਭੈਣ ਤੂੰ ਤਾਂ ਏਡਾ ਡਰ ਲਈ ਫਿਰਦੇ ਆ।
ਚਾ ਫਿਰ ਤੂੰ ਤੇ ਮੈਂ ਜੇ ਤੂੰ ਚੱਲ ਚੱਲ ਦੇਖਦਾ ਬਾਈ ਆਪਾਂ, ਮੈਨੂੰ ਡਰ ਕੰਮੀ ਲੱਤਾਂ ਲੱਤਾਂ ਕੰਮੀ ਨੇ ਉਹਨਾਂ ਦੇ ਡਰ ਡਰ।
ਕਮਜ਼ੋਰੀ ਆ ਇਹ ਤਾਂ, ਕਮਜ਼ੋਰੀ ਕਾਰਨ ਕੰਮ ਗਿਆ ਇਹ।
ਮੈਨੂੰ ਭੂਤਾਂ ਤੋਂ ਬੜਾ ਡਰ ਲੱਗਦਾ ਬਈ।
ਕਿੰਨੇ ਵਾਰੀ ਕਿਹਾ ਨਸ਼ਾ ਘੱਟ ਕਰਿਆ ਕਰੇ, ਨਸ਼ੇ ਕਾਰਨ ਘਟਦੀਆਂ ਇਹ।
ਚੱਲ ਬਈ ਦੇਖ ਲੈ ਫਿਰ ਹੁਣ ਕਰਨਾ ਤਾਂ ਪਊ, ਵਿਆਹ ਵੀ ਕਰਾਉਣਾ ਬਈ ਹੁਣ, ਵਿਆਹ ਵੀ ਕਰਾਉਣਾ ਬਈ।
ਅੱਛਾ ਯਾਰ ਫਿਰ ਤਾਂ ਮੇਰੀ ਗੱਲ ਸੁਣ।
ਹੂੰ।
ਤੂੰ ਇੱਥੇ ਖੜ 2 ਮਿੰਟ, ਮੈਂ ਦੇਖ ਕੇ ਆਉਣਾ, ਠੀਕ ਆ?
ਠੀਕ ਹੈ, ਹੋਰ ਵਿਆਹ ਵੀ ਕਰਾਉਣਾ ਤੇ ਜ਼ਿੰਦਗੀ ਟੱਪਣੀ।
ਵਿਆਹ ਕਰਾਉਣਾ ਫਿਰ ਬਾਈ, ਜਾਂ ਤਾਂ ਫਿਰ ਜ਼ਿੰਦਗੀ ਤੇ ਜਾਂ ਮੌਤ, ਇੱਕੋ ਕੰਮ ਹੋਊਗਾ।
ਚੱਲ ਦੇਖ ਲੈ ਬਾਈ ਫਿਰ, ਚੱਲ ਤੂੰ ਦੇਖ ਤੇ ਨਾਲ।
ਇੱਥੇ ਖੜ ਜਾ, ਜੇ ਮੈਂ ਆ ਗਿਆ ਜਿਉਂਦਾ ਤਾਂ ਠੀਕ ਆ, ਤਾਂ ਲਾਇਆ ਮੈਂ ਢਾਲਾ, ਨਹੀਂ ਜੇ ਮੈਂ ਨਾ ਆਇਆ ਫਿਰ ਘਰ ਨੂੰ ਪੁੱਠਾ ਭੱਜ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਠੀਕ ਆ।
ਦੇਖ ਕੇ ਜਾਈਂ ਵੱਡੇ ਬਾਈ।
ਬਾਈ ਆ, ਬਾਈ ਆ, ਬਾਈ ਆ ਉਹਦੇ।
ਬੈਠਾ ਵੱਡੇ ਬਾਈ।
ਉਰੇ ਬੈਠਾ ਦੀ ਵੇਟ ਕਰ ਲਈ ਮੇਰੀ।
ਆ ਮੈਂ ਸੱਚੀ ਫਿਰਦਾ, ਮੈਂ ਕਿਤੇ ਨਹੀਂ ਜਾਂਦਾ।
ਭੈਣ ਦਾ ਯਾਰ, ਨਾਲ ਤਾਂ ਕਹਿੰਦਾ ਵਿਆਹ ਕਰਾਉਣਾ, ਨਾਲੇ ਦਾਤਾ ਭੈਣ ਦਾ ਯਾਰ। ਮੈਨੂੰ ਤਾਂ ਲੱਗਦਾ ਊਂ ਨਾ ਹੱਗ ਹੁਗਲੇ ਵਿੱਚ ਭੈਣ ਦਾ ਯਾਰ ਆਉਂਦੇ ਨੂੰ। ਬੰਦਾ ਤਾਂ ਡਰਪੋਕਲੀ ਆ ਇਹ ਚਖਰ। ਮੈਨੂੰ ਤਾਂ ਲੱਗਦਾ ਭੂਤ ਬੈਠੇ ਆ ਬਾਈ ਯਾਰ। ਮੇਰੇ ਤਾਂ ਆਪ ਲੱਤਾਂ ਕੰਬਣ ਲੱਗ ਗਿਆ ਭੈਣ ਚੋਦਾ, ਜੋ ਭੂਤ ਬੈਠੇ ਆ ਯਾਰ ਮੂਹਰੇ ਤਾਂ ਉਹ।
ਸਾਡੇ ਵਾਲਾ ਆਈ ਨਹੀਂ ਹਜੇ, ਮੈਨੂੰ ਲੱਗਦਾ ਭੂਤਾਂ ਭਾਤਾਂ ਨੇ ਫੜ ਲਿਆ। ਮੇਰਾ ਤਾਂ ਆਪ ਦਿਲ ਜਾ ਕੰਬੀ ਜਾਂਦਾ, ਕੀ ਕਰ ਗਏ ਯਾਰ, ਸਾਡੇ ਵਾਲਾ ਆਇਆ ਕਿਉਂ ਨਹੀਂ ਹਾਂ, ਸਾਡੇ ਵਾਲਾ।
ਉਹ ਸਾਡੇ ਵਾਲਾ ਓਏ। ਮੈਂ ਤਾਂ ਮੁੜਿਆ ਭੈਣ ਦਾ ਯਾਰ, ਪੁਲਿਸ ਨਹੀਂ ਉੱਥੇ ਹੈਗਾ ਗਾ, ਉਹ ਡਰ ਗਿਆ ਨਾ ਤੂੰ।
ਮੈਨੂੰ ਛੱਡਣਾ, ਮੇਰਾ ਦਿਲ ਜਾ ਕੰਬੀ ਜਾਂਦਾ, ਭੂਤ ਲੱਗਦੇ ਮੈਨੂੰ ਅੱਗੇ।
ਨਾ ਨਾ, ਆ ਦੇਖ ਭੈਣ ਚੋਦਾ ਸੋਨੇ ਦੀ ਘੜੀ ਪਾਈ ਆ, ਭੂਤ ਨੇੜੇ ਨਹੀਂ ਲੱਗਦੇ।
ਮੈਂ ਤਾਂ ਸਾਡਾ ਦਿਲ ਜਾ ਕੰਬੀ ਜਾਂਦਾ, ਦੇਖ ਰਿਹਾ ਤੇ ਢਾਲਾ ਲਾਉਣਾ ਕਿ ਹੁਣ ਕਿਵੇਂ ਕਰਨਾ ਆਪਾਂ?
ਨਾ ਬਾਈ, ਹੁਣ ਤਾਂ ਸਿਰੇ ਚੜਾਉਣਾ ਪਊਗਾ।
ਚੜਾਉਣਾ ਪਊਗਾ ਫਿਰ।
ਨਹੀਂ ਤਾਂ ਬੇੜਾ ਵਿਚਾਲੇ ਡੁੱਬ ਜੂ।
ਚੱਲ ਫਿਰ ਹੁਣ ਤੇ। ਮੇਰੀਆਂ ਤਾਂ ਲੱਤਾਂ ਹੀ ਕੰਬੀ ਜਾਂਦੀਆਂ ਸਾਡੇ ਯਾਰ।
ਨਹੀਂ ਨਹੀਂ ਯਾਰ, ਉਹ ਡਰੀ ਜਾਂਦਾ ਰਹਿੰਦਾ ਭੈਣ ਚੋਦਾ, ਮੈਂ ਮੁੜਿਆ ਪੁੱਠਾ, ਤੈਨੂੰ ਯਕੀਨ ਨਹੀਂ ਮੇਰੇ ਤੇ?
ਤੂੰ ਮੇਰੇ ਅੱਗੇ ਅੱਗੇ ਚੱਲ ਸਾਡੇ, ਮੈਨੂੰ ਡਰ ਜਾ ਬੜਾ ਲੱਗਦਾ, ਮੈਂ ਤਾਂ ਮੇਰਾ ਚਿੱਤ ਜਿਹਾ ਘਬਰਾਈ ਜਾਂਦਾ।
ਭੈਣ ਦਾ ਯਾਰਾ, ਜਦੋਂ ਮੈਂ ਜਿਉਂਦਾ ਮੁੜਿਆ, ਤੂੰ ਕਿਵੇਂ ਮਰ ਜਾਏਗਾ?
ਵਿਆਹ ਵੀ ਕਰਾਉਣਾ ਸਾਡੇ, ਚੱਲ ਫਿਰ ਦੇਖ।
ਆ ਵਿਆਹ ਦੀ ਤਾਂ ਪਵਾੜੇ ਪਾਇਆ ਹਾ ਸਾਰੇ, ਤੇਰੇ ਸਿਆਪੇ ਕਰਿਆ ਇਹ।
ਉਹ ਛੱਡ ਲੈ ਮੇਰੇ ਸਿਆਪੇ, ਫਿਰ ਘਰ ਦਾ ਵੀ ਰੌਣਕ ਵਧੂ ਜੂਗੀ, ਘਰ 'ਚ ਰੌਣਕ ਵਧੂਗੀ, ਕੋਈ ਆਊ ਆਪਣੇ।
ਭੈਣ ਦਾ ਯਾਰ, ਇਹ ਕਹਿਣ ਗੱਲ ਤੇ ਕਾਪਾ ਮਾਰੇ, ਰੌਣਕ ਕੀ ਕਰੂ, ਕੱਲੀ ਰੌਣਕ ਹੀ ਰਹੀ ਪੱਲੇ।
ਮੈਂ ਆਪਣੇ ਸਾਡੇ ਕੋਈ ਮਾਰਦਾ, ਤੂੰ ਚੱਲ, ਤੂੰ ਟੈਨਸ਼ਨ ਨਾ ਲੈ, ਤੂੰ ਮੈਨੂੰ ਹੌਲੀ ਹੌਲੀ ਚੱਲ, ਕਿਤੇ ਮੈਨੂੰ ਡਰ ਜਾ ਬੜਾ ਲੱਗੀ ਜਾਂਦਾ ਵੀ ਅੱਗੇ ਹੈਗਾ ਗੜਬੜ।
ਭੈਣ ਦਾ ਯਾਰ, ਐਡਾ ਵੱਡਾ ਦਿਲ ਲਈ ਪਤਾ, ਮੈਂ ਤਾਂ ਡਰਿਆ ਨਹੀਂ, ਮੈਂ ਤਾਂ ਮੁੜਿਆ ਬਾਈ।
ਚੱਲ ਚੱਲ ਫਿਰ ਚੱਲ, ਸਾਡੇ ਤੇਰੇ ਨਾਲ ਹੀ ਆ, ਚੱਲੇ ਚੱਲ। ਜੇ ਮੈਂ ਉਹ ਮਾਰ ਦੇ ਭੂਤ, ਉਹ ਭੂਤ ਮਾਰ ਕੇ ਮੈਨੂੰ ਛੱਡਣਾ ਤੂੰ।
ਜਾਦੂ ਕਰਦਾ, ਥੱਲੇ ਉਤਰ, ਜਾਦੂ ਕਰਦਾ ਮੈਂ। ਇੱਥੇ ਸੌਂ ਜਾਣਗੇ ਹੁਣ।
ਠੀਕ ਹੈ, ਚੱਲ ਚੱਲ ਕੇ ਫਿਰ ਹੁਣ ਤਾਂ ਲੈ ਗਏ।
ਯਾਰ।
ਮੇਰਾ ਦਿਲ ਪਾੜਤਾ ਹੱਡਲਾ, ਤੂੰ ਤਾਂ ਮੇਰਾ ਦਿਲ ਪਰਵਾਰਦਾ ਸੀ। ਓਹੋ।
ਜਾਓ ਭੈਣ ਦਾ।
ਹਾਂ, ਮੇਰਾ ਹੱਡਾ ਤੇਰੇ ਨਾਲੋਂ ਪਹਿਲਾਂ ਚੜ ਗਿਆ। ਮਾਰਦਾ ਮੇਰਾ ਤਾਂ ਦਿਲ ਕੰਬੀ ਜਾਂਦਾ, ਦੇਖ ਤੇ ਧੜਕਣ ਵੱਧ ਗਈ ਮੇਰੀ।
ਭੈਣ ਦਾ ਯਾਰ, ਮੈਨੂੰ ਤਾਂ ਲੱਗਦਾ ਤੇਰਾ ਕਿਹੜਾ ਵਿਆਹ, ਤੂੰ ਤਾਂ ਊਂ ਨਾ ਸਾਹ ਛੱਡ।
ਵਿਆਹ ਤਾਂ ਹੁਣ ਕਰਾਉਣਾ, ਹੁਣ ਕਰਾਉਣਾ ਪਊ ਹੱਲੇ, ਹੁਣ ਸਾਰਾ ਕੁਝ ਕਰਨਾ ਪਊ।
ਧੜਕਣਾ ਸਹੀ ਆ ਉਹ।
ਧੜਕਣ ਸਾਡੇ ਵੱਧ ਗਈ ਮੇਰੇ ਭੂਤਾਂ ਨੂੰ ਦੇਖ ਕੇ। ਤੂੰ ਤਾਂ ਕਹਿੰਦਾ ਕੁਝ ਹੈ ਹੀ ਨਹੀਂ ਸੀ, ਪਰ ਕੰਮ ਖਰਾਬ ਹੋ ਗਿਆ ਸਾਡੇ। ਚੱਲ ਚੱਲ ਗਏ।
ਭੈਣ ਤੂੰ ਤਾਂ ਛੇਤੀ ਤੁਰ ਪਾ ਹੁਣ।
ਚੱਲ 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 ਚੱਲ, ਤਾਂ ਬਾਬਾ ਢਾਲਾ ਲੱਗ ਗਿਆ ਸਾਡੇ ਹੁਣ ਬਾਬੇ ਦਾ। ਚੱਲ ਚੱਲ ਚੱਲ।
ਨਿਕਲ ਗਿਆ ਨਾ ਉਹ।
ਹੋਰ ਮੂੰਹ ਨਿਕਲ ਗਿਆ, ਚੱਲ।
ਯਾਰ ਮੂੰਹ
ਚੱਲ ਚੱਲ, ਢਾਲਾ ਲੱਗ ਗਿਆ ਸਾਡੇ ਬਾਬੇ ਦਾ ਹੁਣ ਮੋੜ ਤੇ ਆ ਤਾਂ ਢਾਲਾ ਲਾ ਲਈਏ ਫਿਰ ਆਪਾਂ ਲੱਗੀ ਜਾਂਦਾ ਅੱਜ ਫਿਰ ਮੈਨੂੰ।
ਭਾਈ ਬਾਬੇ ਨੇ ਕਹਿ ਕੇ ਤੋਰਿਆ ਵੀ ਢਾਲਾ ਤੇ ਰਸਤੇ 'ਚ ਹੀ ਲਹੂਆ, ਐ ਢਾਲਾ ਨਹੀਂ ਲੈਂਦਾ ਫਿਰ।
ਹਜੇ ਕਿੰਨੀ ਕੁ ਬਾਟ ਪਿਆ ਸੱਦ ਲਿਆ ਯਾਰ?
ਨੇੜੇ ਆ ਕੇ ਬਸ ਆਸ ਲੱਗ ਗਏ।
ਮੈਨੂੰ ਤਾਂ ਲੱਗਦਾ ਵਾਹਵਾ ਵੱਟ ਪਈ ਐ ਜੇ।
ਨਾ ਨਾ ਯਾਰ, ਬਾਬਾ ਕਾਨੂੰ ਥੋੜੀ ਰਹਿ ਗਈ ਯਾਰ, ਉਹ ਤੋਂ ਤਾਂ ਡਰ ਛੱਡ ਜਾਣਾ।
ਮੇਰਾ ਦਿਲ ਸਾਡਾ ਕੰਮ ਛੱਡ ਗਿਆ ਮੇਰਾ।
ਉਹ ਹੀ ਮੂਡ ਨਿਕਲ ਜਾਂਦਾ ਤੇਰਾ ਭੈਣ ਤੋਂ ਡਰਦੇ ਦਾ।
ਚੱਲ ਫਿਰ ਦੇਖਦੇ ਆ ਕੀ ਬਣਦਾ।
ਲੱਗਦਾ ਤੜਕੇ ਤੇਰੀਆਂ ਕੱਛਾਂ ਧੋਣੀਆਂ ਪੈਣਗੀਆਂ ਪਹਿਲਾਂ।
ਉਹ ਕੀ ਬਣਦਾ ਦੇਖਦੇ ਆ, ਚਲੋ ਯਾਰ।
ਭੈਣ ਚੋਦ ਨੇ ਸਾਰਾ ਚਾਦਰ ਲਪੇਟਾ ਮੂਸ ਕਰ।
ਹੋਰ ਯਾਰ, ਸਾਰਾ ਬੁਰਾ ਹਾਲ ਹੋ ਗਿਆ। ਆਉਣਾ ਆਪਾਂ ਕਿੱਥੇ ਲੱਗ ਗਏ? ਚਲਾ ਤੇ ਰਸਤਾ ਇੱਥੇ ਲਾ ਦਿੰਦੇ ਆ।
ਆ ਗਿਆ ਤੇ ਇੱਥੇ ਢਾਲਾ ਲਊ ਆਪਣਾ। ਤੇ ਜਿਹੜੀ ਸੁੱਖ ਸੁੱਖਣੀ ਆ ਉਹਦੇ ਸੁੱਖ ਲਈ ਜਵਾਕਾਂ ਜੱਲਿਆਂ ਦੀ ਤੇ ਆਪਦੀ ਬਹੂ ਦੀ।
ਮੈਂ ਤਾਂ ਐਂ ਕਹਿਣਾ ਹਲੇ ਮੇਰਾ ਵਿਆਹ ਹੋ ਜੇ ਕੱਲਾ।
ਭੈਣ ਚੋਦਾ ਜੇ ਵਿਆਹ ਹੋ ਫੇਰ ਹੀ ਜਵਾਕ ਹੋਣਗੇ ਕਿ ਜਵਾਕ ਪਹਿਲਾਂ ਲਿਆਏਗਾ?
ਚੱਲ ਕੋਈ ਨਹੀਂ, ਹਲੇ ਸੁੱਖ ਸੁੱਖ ਲੈਣੇ ਤੇ ਆਪਾਂ ਧਰ ਲੈਨੇ ਆ ਸਭ ਕੁਛ ਇੱਥੇ।
ਭੈਣ ਚੋਦਾ ਕਿਤਾ ਕੁੱਤੇ ਜੇ ਭੌਂਕੀ।
ਕੁੱਤੇ ਯਾਰ ਬੜੇ ਭੌਂਕਦੇ, ਡਰਾਉਂਦੇ ਆਪਾਂ ਨੂੰ। ਜੈ ਬਾਬਾ ਪਾਥੀ ਵਾਲਾ ਬਾਬਾ, ਸਾਡੀ ਆਸ਼ੀਰਵਾਦ ਕਰੀਂ ਤੂੰ। ਕੁੱਤੇ ਸਾਡੇ ਨਾਲ ਬੜਾ ਕੁਛ ਹੋਈ ਜਾਂਦਾ ਹੈ ਬਾਬਾ ਪਾਥੀ ਵਾਲਾ, ਮਾਫ ਤੂੰ ਵੀ ਸੁੱਖ ਛੱਡ ਲੈ।
ਕੁੱਤੇ ਬੜੇ ਭੌਂਕੀ ਜਾਂਦੇ ਆ। ਓਏ ਬਾਬਾ ਚੂੜ ਚੜਾਮਾ ਕਰਦੇ, ਹੱਡਲ ਦਾ ਵਿਆਹ ਕਰਦੇ, ਬੇੜੇ ਪਾਰ।
ਓਏ ਜੇ ਬਾਬਾ ਸਾਡਾ ਵਿਆਹ ਕਰ ਦੇ। ਓਏ ਬਾਬਾ ਮੰਨ ਗਏ ਤੈਨੂੰ, ਮੰਨ ਗਏ। ਏ ਤੈਨੂੰ ਬਾਬਾ ਮੰਨ ਗਏ। ਕੀ ਆ?
ਕਹਿੰਦਾ ਬਈ ਲਕੀਰਾਂ ਕਢਾ ਦੂੰ ਨੱਕ ਨਾਲ ਬਈ।
ਹਾਂ, ਬਾਬਾ ਕਹਿੰਦਾ ਵਿਆਹ ਹੋ ਜੂਗਾ।
ਕਹਿੰਦਾ ਹੋ ਜੂਗਾ।
ਆ ਬਸ ਠੀਕ ਹੈ, ਜੈ ਬਾਬਾ।
ਕੀ ਖਵਾਏਂਗਾ ਬਾਬੇ ਨੂੰ ਬਈ?
ਬਾਬੇ ਨੂੰ ਆਪਾਂ ਬਰਫੀ ਬੁਰਫੀ ਲਿਆਵਾਂਗੇ, ਫੁੱਲ ਜੜ ਕੇ ਮੱਥਾ ਟੇਕਾਂਗੇ ਬਾਬੇ ਕੋਲ ਦੱਸ।
ਤੂੰ ਤਾਂ ਦੇਖਾ ਖਵਾਇਆ ਖਵਾ, ਬਸ ਫੇਰ ਨੀ ਹੁੰਦਾ ਵਿਆਹ ਬਈ।
ਹੋਰ।
ਬਾਬਾ ਕਹਿੰਦਾ ਕੈਂਸਲ ਕਰੂੰਗਾ, ਉਹ ਲਿਖਤਾ ਉੱਤੇ।
ਓਹੋ, ਮਾਰ ਹੀ ਦਿੱਤੇ। ਨਹੀਂ ਬਾਬਾ, ਕੈਂਸਲ ਨਾ ਕਰੀਂ, ਕੀ ਖਾਏਂਗੇ ਉਹੀ ਖਵਾ ਦਾਂਗੇ ਬਾਬਾ ਤੈਨੂੰ।
ਲੱਤ ਜਾ ਕੇ ਮੱਥਾ ਟੇਕ।
ਓ ਬਾਬਾ, ਜੈ ਬਾਬਾ, ਜੈ ਬਾਬੇ ਦੀ ਵਿਆਹ ਹੋਏ। ਮੰਨੇ ਬਾਬਾ, ਮੇਰਾ ਵਿਆਹ ਕਰ ਦੇ, ਸੁੱਖ ਪੂਰੀ ਕਰ ਦੇ ਮੇਰਾ ਮਾਲਕਾ ਤੂੰ ਆ। ਜੈ ਬਾਬਾ, ਪਰ ਮੇਰੇ ਵੱਡ ਵਡੇਰੇ ਬਾਬਿਆਂ ਦੀ ਜੈ ਹੋਵੇ।
ਵਿਆਹ ਹੋਈ, ਲੱਤ ਟਪਾ ਦੀ।
ਐਸ ਹੋ ਗਈ ਮਤਲਬ ਮੇਰਾ ਵਿਆਹ ਹੁਣ।
ਉਹ ਜਵਾਕਾਂ ਦੀ ਸੁੱਖ ਸੁੱਖ ਲਈ ਲੱਤ ਟਪਾ ਦੀ ਤੇ।
ਉਹ ਸੁੱਖ ਲਈ ਹੈ ਬਾਬਾ, ਵਿਆਹ ਕਰ ਦੇ।
ਮੂੰਹ ਐਡਾ ਕੀ ਤੂੰ।
ਚੱਲ ਉਹ ਤਾਂ ਦੇਖੀ ਜਾਊ ਯਾਰ, ਪਰ ਵਿਆਹ ਹੋ ਜੇ ਆਪਣਾ ਬਾਬਾ, ਆਪਣਾ ਖੈਰ ਸੁੱਖ ਰੱਖੀਂ ਬਾਬਾ, ਤੇਰੀ ਸੁੱਖ ਵੀ ਲਾਤੀ ਸੀ ਤਾਂ ਭਾਈਆਂ ਨੇ।
ਲਾਤਾ ਬਾਬੇ ਦਾ ਨਾਰੀਅਲ ਤੂੰ ਭੈਣ ਦਾ ਯਾਰ, ਪਾਥੀ ਲਿਆ ਕੇ ਕੱਲਾ ਮੱਥਾ ਟੇਕਤਾ।
ਸਾਡੇ ਨਾਲ ਨਾਰੀਅਲ ਭੁੱਲ ਗਏ ਯਾਰ, ਦੱਸੇ ਨੀ ਹੁਣ ਕੀ ਕਰਗੇ ਹੁਣ। ਚਲੋ ਜਿਹੜੀਆਂ ਚੀਜ਼ਾਂ ਆ ਗਈਆਂ ਸਹੀ ਹੈ ਬਾਬਾ।
ਐਨੇ ਕੁ ਨਾਟਕ ਲਈ ਬਹੂ ਹੋ, ਜਵਾਕ ਨਹੀਂ ਆਉਂਦੇ ਫਿਰ।
ਫਿਰ ਚੱਲ ਕਿਹੜਾ ਕਰੋਟੀ ਪੱਕਦੀ ਤਾਂ ਹੋਈ ਸਾਡੇ ਘਰੇ ਯਾਰ।
ਚੱਲੀਏ ਫਿਰ।
ਚੱਲ ਚੱਲ ਦੇਖਦੇ ਮੱਥਾ ਬਾਬਾ।
ਜੈ ਬਾਬਾ ਜੀ।
ਜੈ ਬਾਬਾ ਲੁੱਚੀ ਆ।
ਤਾਂ ਪੁੱਠਾ ਮੁੜ ਕੇ ਨਾ ਦੇਖ।
ਜਾ ਜਾ ਜਾ, ਭੱਜ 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 ਭੱਜ। ਓਏ ਜੈ ਮੇਰੇ ਗੋਡੇ ਤੇ।
ਆਂਦਾ ਛੜਾ।
ਉਹ ਛੜੇ ਕਾਹਦੇ ਨਾਲ ਆ? ਕਿੱਧਰ ਫਿਰਦੀ ਐ? ਕਬੂਤਰ ਜੇ ਚਿੱਟੀ ਬਣੀ
ਤੂੰ ਕਿੱਥੇ ਫਿਰਦਾ?
ਉਹ ਮੈਂ ਤਾਂ ਇੱਥੇ ਹੀ ਫਿਰਦਾ, ਮੈਂ ਵੀ ਛੜਾ ਹੀ
ਮੈਂ ਤਾਂ ਲੋਕਾਂ ਦੇ ਭਾਂਡੇ ਮਾਂਜ ਕੇ ਟਾਈਮ ਪਾਸ ਕਰਦੀ ਐ, ਹੈਂ? ਤੂੰ ਕਿੱਥੇ ਫਿਰਦਾ?
ਫਿਰ ਚਲ ਕੋਈ ਨਹੀਂ, ਮੈਂ ਵੀ ਛੜਾ, ਤੂੰ ਵੀ ਛੜੀ ਐ ਤੇ ਆਪਾਂ ਵਿਆਹ ਕਰਾ ਲੈਂਦੇ ਹਾਂ ਦੋਨੇ, ਹੋਰ ਕੀ ਕਰਗੇ? ਚੱਲ ਕੁਛ ਨਹੀਂ ਹੁੰਦਾ, ਵਿਆਹ ਕਰਾ ਲੈਂਦੇ
ਤੂੰ ਕੇ ਮੇਰੇ ਨਾਂ ਜ਼ਮੀਨ ਕਰਵਾ ਦੇਗਾ?
ਮੈਂ ਤੇਰੇ ਨਾਂ ਸਾਰਾ ਕੁਝ ਹੀ ਕਰਾ ਦੂੰਗਾ। 30 ਕਿੱਲੇ ਵਾਹਣਾ ਮੇਰੇ ਕੋਲ, ਤੂੰ ਟੈਨਸ਼ਨ ਕਿਉਂ ਲੈਨੀ
ਨਾ ਤੂੰ ਨਹੀਂ ਕਰਵਾਉਂਦਾ ਛੜਿਆ।
ਨਹੀਂ ਨਹੀਂ, ਮੈਂ ਸਾਰਾ ਕੁਝ ਤੇਰੇ ਨਾਂ ਕਰਵਾ, ਮੈਂ ਤੇਰੇ ਨਾਂ ਸਾਰਾ ਕੁਝ ਕਰਵਾਉਂ, ਤੂੰ ਟੈਨਸ਼ਨ
ਕਰਵਾ ਸਕਦਾ? ਨਹੀਂ ਕਰਵਾਉਂਦਾ, ਮੈਨੂੰ ਪਤਾ।
ਤੂੰ ਮੇਰੇ ਨਾਲ ਵਿਆਹ ਕਰਾ ਪਹਿਲਾਂ, 30 ਕਿੱਲੇ ਤੇਰੇ ਨਾਂ ਕਰਾ ਦੂੰ ਜ਼ਮੀਨ ਦੇ।
ਨਹੀਂ ਨਹੀਂ, ਮੈਨੂੰ ਪਤਾ, ਨਹੀਂ ਕਰਵਾ ਸਕਦਾ ਤੂੰ।
ਕਰਵਾਊਂਗਾ, 30 ਕਿੱਲੇ ਵਾਹਣਾ ਮੇਰੇ ਕੋਲੇ, ਤੂੰ ਮੰਨ।
ਤੂੰ ਤਾਂ ਉੱਤੇ ਆਨਾ ਰੇ ਉੱਪਰ।
ਤੂੰ ਮੇਰੀ ਮੰਨ ਯਾਰ, 30 ਕਿੱਲੇ ਵਾਹਣਾ ਮੇਰੇ ਕੋਲੇ। ਪਿੱਛੇ ਕਾਹਦੇ ਨਾਲ? ਛੜਾ ਕਾਹਦੇ ਨਾਲ? ਆਪਾਂ ਵਿਆਹ ਕਰਾਉਣੇ ਆ।
ਨਾ।
ਤੂੰ ਵੀ ਆਇਆ ਤੇ ਮੈਂ ਵੀ ਆਇਆ।
ਫਿਰ ਜ਼ਮੀਨ ਨੋ ਕਰਵਾ।
ਚੱਲ ਤੇਰੇ ਸਾਰਾ ਕੁਝ ਹੀ ਨਾਂ ਕਰਾ ਦੂੰਗਾ।
ਫਿਰ ਮੈਂ ਤੈਨੂੰ ਰੋਟੀ ਦੇਊਂਗੀ, ਫਿਰ ਮੈਂ ਨਹੀਂ ਦਿੰਦੀ।
ਚੱਲ ਚੱਲ, ਮੈਂ ਤੈਨੂੰ ਨਾ, ਤੇਰੇ ਸਾਰਾ ਕੁਝ ਨਾਂ ਕਰਾਉਂਗਾ, ਤੂੰ ਚੱਲ ਚੱਲ ਕੇ ਆਪਾਂ, ਕੋਈ ਟੈਨਸ਼ਨ ਵਾਲੇ ਆ ਜਾ ਤੂੰ, ਆਪਾਂ ਨਾਂ ਕਰਵਾਵਾਂਗੇ ਸਾਰਾ ਕੁਝ ਤੇਰੇ।
ਸਾਰਾ ਨਹੀਂ ਦਿੰਦੀ ਫਿਰ ਮੈਂ। ਕਰਵਾ ਫਿਰ, ਚੱਲ।
ਤੂੰ ਟੈਨਸ਼ਨ ਵਾਲੇ, ਤੂੰ ਮੇਰੇ ਨਾਲ ਰਹਿ, ਤੂੰ ਵੀ ਆਇਆ ਤੇ ਮੈਂ ਵੀ ਆਇਆ, ਆ ਚੱਲ।
ਹਾਂ ਚੱਲ। ਹਾਂ, ਮੇਰੇ ਨਾਂ ਜ਼ਮੀਨ ਕਰਵਾ।
ਓਏ ਹਾਂ, ਤੇਰੇ ਨਾਂ ਜ਼ਮੀਨ ਕਰਾਊਂਗਾ ਸੋਹਣੀਏ, ਖੰਡ ਮੇਰੇ ਕੇ, ਤੇਰੇ ਨਾਂ ਜ਼ਮੀਨ ਕਰਾਊਂਗਾ।
ਕਰਵਾਊਂਗਾ ਨਾ?
ਤੇ ਹਾਂ, ਤੇਰੀ ਸਹੁੰ, ਆ ਜਾ ਘਰੇ ਚੱਲ।
ਕਰਵਾਊਂਗਾ ਨਾ ਚੰਗਾ ਫਿਰ ਚੱਲ।
ਆ ਜਾ, ਚੱਲ।
ਚੱਲ ਫਿਰ ਘਰੇ ਚੱਲ। ਖੋਲ ਓਏ।
ਹੈਲੋ।
ਉਹ ਕਿਹੜਾ ਹੈ? ਉਹ ਅੱਧੀ ਰਾਤ ਕਿਹੜਾ ਹੈ? ਨਾ ਸੌਂਦਾ ਨਾ ਸੌਣ ਦਿੰਦਾ ਹੈ।
ਬਾਹਰ ਖੋਲ ਯਾਰ, ਤੂੰ ਕਿਹੜਾ ਯਾਰ, ਬਾਹਰ ਖੋਲ।
ਉਹ ਤਾਂ ਆ ਕੌਣ ਹੈ?
ਓਏ ਤੇਰੀ ਤਾਈ ਹੈ, ਤੇਰੀ ਤਾਈ।
ਉਹ ਬੰਬ।
ਬੰਬ, ਚੱਲ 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 ਤੇਰੀ
ਵੇ ਚੱਲ ਵੇ। ਵੇ ਚੱਲ, ਵੇ ਚੱਲ, ਚੱਲ ਚੱਲ।
ਤੇਰੀ ਤਾਈ ਨੂੰ।
ਤੂੰ ਕਿ ਜ਼ਮੀਨ ਨਾ।
ਉਹ ਤਾਂ ਕਿੱਥੋਂ ਲੈ ਕੇ ਆਇਆ ਇਹਨੂੰ?
ਉਹ ਭੈਣ ਦੇ ਯਾਰ, ਪਹਿਲਾਂ ਪਾਣੀ ਧਾਣੀ ਦਾ ਪੁੱਛਦਾ, ਰਿਪੋਰਟਾਂ ਲੈਣ ਲੱਗਿਆ ਪਹਿਲਾਂ ਮੇਰੀਆਂ ਤੂੰ। ਤੂੰ ਇਹ ਗੱਲਾਂ ਕਿਉਂ ਪੁੱਛਦਾ ਵੀ ਕਿੱਥੋਂ ਲਿਆਇਆ? ਤੇਰੀ ਤਾਈ ਲਿਆ, ਦੇਖ ਕਿੱਡੀ ਸੋਹਣੀ ਆ, ਬਿਊਟੀਫੁਲ ਤੇਰੀ ਤਾਈ ਓਏ। ਤੂੰ ਪਹਿਲਾਂ ਪਾਣੀ ਧਾਣੀ ਲਿਆ ਸਾਡੇ ਵਾਸਤੇ, ਫਿਰ ਅਸੀਂ ਬਹਿਨੇ ਆ। ਚੱਲ ਓਏ ਖੰਡ, ਬੈਠ।
ਚਲ ਉਹ ਕਰਕੇ ਮੈਂ ਤਾਂ ਚਾਹ ਪਾਣੀ ਲਿਆਉਣਾ, ਉਹ ਕਰਕੇ ਤੂੰ ਬਿਠਾ ਤਾਈ ਨੂੰ ਆਪਣਾ।
ਹਾਂ, ਤੇਰੀ ਤਾਈ ਨੂੰ ਬਣਾ।
ਲਓ ਚਾਚੀ ਜੀ, ਪਾਣੀ ਪੀ ਲਓ। ਲਓ ਚਾਚਾ ਜੀ, ਪਾਣੀ।
ਉਹ ਭੈਣ ਦੇ ਯਾਰ, ਆਹ ਕਿੱਥੋਂ ਲਿਆਇਆ ਡੱਬਾ ਯਾਰ ਓਏ ਤੂੰ ਇਹ?
ਇਹ ਤਾਂ ਮੈਂ ਵਿਹੜੇ ਚੋਂ ਲੈ ਮਾਂਜ ਕੇ ਧਰਿਆ ਸੀ।
ਉਹ ਭੈਣ ਦੇ ਯਾਰ, ਇਹਦਾ ਟੱਟੀ ਵਾਲਾ ਡੱਬਾ ਤੜਕੇ ਦਾ ਮੈਂ ਮਾਂਜ ਕੇ
ਡੱਬਾ।
ਪੀਣਾ ਪੀ ਲਓ, ਮੈਂ ਪਿਆਉਣਾ ਵੀ ਨਹੀਂ।
ਤੁਹਾਡੇ ਘਰ ਤੋਂ। ਭੈਣ ਦੇ ਯਾਰ, ਬਾਹਰ ਬਾਹਰ ਨੂੰ ਡੱਬੇ।
ਸੀਨ ਗੱਲ ਸੁਣ ਬਾਈ। ਓਏ ਬਾਈ, ਲੈ ਚਾਚਾ ਜੀ, ਤੂੰ ਵੀ ਪਾਣੀ ਪੀ ਲੈ।
ਪੁੱਤ।
ਉਹ ਭੈਣ ਦੇ ਯਾਰ, ਆਹ ਡੱਬਾ ਕਿੱਥੋਂ ਲਿਆਇਆ? ਤੜਕੇ ਦਾ ਮੈਂ ਮਾਂਜ ਕੇ ਧਰਿਆ ਯਾਰ, ਕੰਜਰ ਦੇ ਡੱਬਾ ਟੱਟੀ ਵਾਲਾ ਲੱਗਦਾ ਡੱਬਾ ਇਹ।
ਨਹੀਂ ਨਹੀਂ, ਇਹ ਤਾਂ ਵਿਹੜੇ ਚ ਉਹਨਾਂ ਦਾ, ਪੀਣਾ ਪੀ ਲੈ, ਨਖਰੇ ਤੂੰ ਚੋਦਦਾ ਘਰੇ ਆ ਕੇ।
ਇਹ ਤਾਂ ਮੈਂ ਤੜਕੇ ਲਿਆਂਦਾ ਗਾ ਬਸ, ਤੂੰ ਯਾਰ।
ਮੇਰੀ ਗੱਲ ਸੁਣ, ਡੱਬਾ ਤਾਂ ਤੇਰੇ ਘਰ ਹੈ ਨਹੀਂ ਹੈ? ਤੂੰ ਡੱਬਾ ਟੱਟੀ ਤੇਰੇ ਘਰ ਹੈ ਕੁਛ?
ਹੈ ਕਿਉਂ ਨਹੀਂ? ਉਹ ਮੈਨੂੰ ਭੈਣ ਦੇ ਉਹ ਭੈਣ ਦੇ ਉਹ ਭੈਣ ਦੇ ਖਸਮਾਂ ਦੀਆਂ ਮੈਨੂੰ 30 ਕਿੱਲੇ ਬਾਣ ਆਉਂਦਾ, ਤੂੰ ਟੈਨਸ਼ਨ ਕਿਉਂ ਲੈਣੀ ਹੈ ਤੂੰ?
ਨਹੀਂ ਹੈ। ਡੱਬਾ ਵੀ ਨਹੀਂ ਤੇਰੇ ਘਰ ਤਾਂ ਪਾਣੀ ਪੀਣ ਨੂੰ। ਨਹੀਂ ਨਹੀਂ, ਡੱਬਾ ਹੈ ਹੀ ਨਹੀਂ। ਨਹੀਂ ਨਹੀਂ, ਟੈਨਸ਼ਨ ਦੀ ਗੱਲ ਨਹੀਂ ਹੈ।
ਤੂੰ ਮੇਰੇ ਨਾਲ ਰਹਿ ਤੂੰ, ਮੈਂ ਇਹਨਾਂ ਨੂੰ ਸਾਂਭੂਗਾ।
ਤੇਰੇ ਨਾਲ ਉਹ ਤੇਰੇ ਨਾਲ ਵੀ ਤਾਰੂਗੀ। ਤੂੰ ਡੱਬਾ ਨਾ ਕਹਿੰਦਾ, ਡੱਬਾ ਤਾਂ ਤੇਰੇ ਘਰ ਹੈ ਨਹੀਂ।
ਉਹ ਸਾਰਾ ਕੁਝ ਤੂੰ ਮੈਨੂੰ 30 ਕਿੱਲੇ ਮੈਨੂੰ ਮੈਂ ਸਾਰਾ ਕੁਝ ਤੇਰੇ ਨਾਲ ਕਰਾ ਦੂੰ।
ਹਾਂ, ਕੀ ਕਰਵਾਓਗਾ? ਕੀ ਕਰਵਾਓਗਾ ਤੇ ਮੇਰੇ ਨਾਲ? ਕੀ ਕਰਵਾਓਗਾ?
ਮੇਰੇ ਕੋਲ 30 ਕਿੱਲੇ ਬਾਣ, ਤੂੰ ਟੈਨਸ਼ਨ ਕਿਉਂ ਲੈਣੀ ਹੈਗਾ ਬਾਣ ਮੈਂ ਤੇਰੇ ਲਿਖਤ ਲਿਖਾਈ ਕਰਾਉਂਗਾ ਖੰਡ, ਤੂੰ ਟੈਨਸ਼ਨ ਕਿਉਂ ਲੈਣੀ ਹੈ?
ਤੇ ਫਿਰ ਕਰਵਾ, ਹੁਣੀ ਕਰਵਾ, ਹੁਣੀ ਕਰਵਾ, ਹੁਣੀ ਕਰਵਾ, ਲਿਆ ਜਾ ਜਾ, ਤੂੰ ਲਿਆ, ਤੂੰ ਕਿਤਾਬ ਉਹ ਡਾਇਰੀ ਲਿਆ।
ਮੈਂ ਲਿਆਉਣਾ ਡੇਰੀ, ਤੇਰੇ 30 ਕਿੱਲੇ ਤੇਰੇ ਨਾਂ ਕਰਵਾਉਣਾ ਮੈਂ।
ਲਿਆ ਤੂੰ ਲਿਖ ਆ, ਕਰਵਾ ਫਿਰ।
ਤੂੰ ਤੂੰ ਬੈਠ ਤੇਰਾ ਠੰਡੀ ਦਾ ਰਹਿ ਤੂੰ ਮਾੜੀ ਜੀ ਤੂੰ ਉਹ ਤੂੰ ਘਬਰਾਉਣੀ ਕਿਉਂ ਫਿਰ?
ਨਾ ਨਾ, ਮੈਂ ਠੰਡੇ ਸੁਭਾਅ ਦਾ ਵਿੱਚ ਤੂੰ ਕਰਵਾ, ਕਰਵਾ ਨਾ, ਮੇਰੇ ਘਬਰਾਉਂਦੀ।
ਨਹੀਂ ਨਹੀਂ ਤਾਇਆ, ਤਾਇਆ ਸ਼ਾਂਤ, ਮੇਰੀ ਗੱਲ ਸੁਣ।
ਤੂੰ ਕਰਵਾ।
ਉਹ ਤੂੰ ਟੈਨਸ਼ਨ ਕਿਉਂ ਲੈਣੀ ਹੈ?
ਤਾਈ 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 ਤਾਈ, ਤੂੰ ਮੇਰੀ ਗੱਲ ਸੁਣ। ਇਹ ਬੰਦੇ ਦੀ ਪਿੰਡ ਚ ਇੱਜ਼ਤ ਹੈ ਨਹੀਂ, ਤੂੰ ਇਹਦੇ ਨਾਲ ਆ ਕਿਵੇਂ ਗਈ?
ਉਹ ਇੱਜ਼ਤ ਕਿਉਂ ਨੀ ਮੇਰੀ ਪਿੰਡ 'ਚ ਪੂਰੀ ਇੱਜ਼ਤ?
ਕਿਸਕੀ ਐਡੀ ਕਿਹੜੀ ਇੱਜ਼ਤ ਹੈ? ਕੋਈ ਇੱਜ਼ਤ ਨਹੀਂ ਇਸਕੀ। ਹਾਂ, ਠੀਕ ਨਾ ਨਾ, ਤੂੰ ਕੀ ਕਰਵਾਓਗਾ?
ਤੂੰ ਟੈਨਸ਼ਨ ਕਿਉਂ ਲੈਣੀ ਹੈ? ਤੂੰ ਖੰਡ ਬੈਠ, ਮੈਂ ਤੇਰਾ ਉਹ ਤੇਰੇ ਨਾਂ ਕਰਾਉ 30 ਕਿੱਲੇ ਬਾਣ, ਉਹ ਤਾਂ ਛੜਾ ਛਾਂਟ, ਉਹਨਾਂ ਕੀ ਲੈਣਾ ਤੂੰ? ਉਹਨਾਂ ਦਾ ਕੁਛ ਨਹੀਂ, ਮੈਂ ਇਕੱਲਾ ਬੰਦਾ।
ਮੇਰੀ ਗੱਲ ਸੁਣ, ਜੇ ਤੂੰ ਕਰਵਾਓਗਾ ਨਾ, ਇਹ ਵੀ ਕਰਵਾ, ਤੈਨੂੰ ਰੋਟੀ ਵੀ ਮਿਲੇਗੀ, ਤੈਨੂੰ ਸਭ ਕੁਝ ਮਿਲੇਗਾ।
ਉਹ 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 ਤੈਨੂੰ ਉਹ ਸਾਰੀ ਜ਼ਮੀਨ ਤੇ ਉਹ ਸਾਰੀ ਜ਼ਮੀਨ ਤੈਨੂੰ ਆਊਗੀ, ਤੂੰ ਕਾ ਲੈਣੀ ਆ ਉਹ ਮੇਰੇ ਨਾਲ।
ਲਿਆ ਕਰਵਾ।
ਤੂੰ ਘਬਰਾਉਣੀ ਕਿਉਂ? ਸਾਰੀ ਜ਼ਮੀਨ ਤੇਰੇ ਨਾਂ ਕਰਾ ਦੂੰਗਾ ਮੈਂ, ਤੂੰ ਘਬਰਾ ਨਾ, ਉਹ ਤੈਨੂੰ ਸਾਰੀ ਜ਼ਮੀਨ ਦੇ ਦੂੰਗਾ ਮੈਂ, ਤੂੰ ਖੰਡ ਘਬਰਾ ਨਾ।
ਮੈਂ ਨਹੀਂ ਘਬਰਾਉਂਦੀ, ਮੈਂ ਨਹੀਂ ਘਬਰਾਉਂਦੀ। ਹਾਂ, ਤੈਨੂੰ ਰੋਟੀ ਮਿਲੇਗੀ, ਤੈਨੂੰ ਰੋਟੀ ਮਿਲੇਗੀ, ਮੈਂ ਨਹੀਂ ਘਬਰਾਉਂਦੀ।
ਉਹ ਤੂੰ ਘਬਰਾ ਨਾ, ਤੈਨੂੰ ਸਾਰੀ ਜ਼ਮੀਨ ਤੇਰੇ ਨਾਂ ਕਰਾ ਦੂੰਗਾ, ਤੂੰ ਬੇਫਿਕਰ ਰਹਿ।
ਹਾਂ, ਮੈਂ ਨਹੀਂ ਘਬਰਾਉਂਦੀ, ਮੈਂ ਨਹੀਂ ਘਬਰਾਉਂਦੀ।
ਤੂੰ ਤਾਇਆ ਬਾਹਲਾ ਨਾ ਘਬਰਾ ਟਠਾ, ਕਿਤੇ ਗਵਾਂਢੀ ਉੱਠ ਖੜਨ ਤੇ ਕਿਤੇ ਕੁੜੀ ਕੇ ਘਰੇ ਦੱਸਤਾ ਤੇ ਤੂੰ ਸਾਰਾ ਟੱਬਰ ਨਾ ਵੜਵਾ ਦੀ ਆਪਣਾ।
ਹਾਂ
ਨਾ ਨਾ, ਕਿਸੇ ਨੂੰ ਨੀ ਉਠਾਉਂਦੇ, ਤੂੰ ਘਬਰਾ ਨਾ, ਸਾਰੀ ਜ਼ਮੀਨ ਤੇਰੇ ਨਾਂ ਕਰਾ ਦੂੰਗਾ ਮੈਂ, ਲਿਖਤ ਲਿਖਾਈ ਕਰਾਊਂਗਾ।
ਹਾਂ ਹਾਂ,
ਤੂੰ ਟੈਨਸ਼ਨ ਨਾ, ਠੰਡੀ ਰਹਿ। ਤੂੰ ਜਵਾਕਾਂ ਦੇ ਮਗਰ ਨਾ ਲੱਗ ਖੰਡ, ਤੂੰ ਜਵਾਕਾਂ ਦੇ ਮਗਰ ਨਾ ਲੱਗ।
ਚੰਗਾ ਫਿਰ ਹੁਣ ਹੀ ਲਿਖਾ ਫਿਰ।
ਤੂੰ ਹੁਣ ਇਹ ਲਿਖਤ ਲਿਖਾਈ ਕਰਾਉਂਗਾ ਤੇਰੀ। ਤੂੰ ਉਹ ਕਾਪੀ ਪੈਨ ਲੈ ਓਏ ਓਏ ਨਿੱਕੀ।
ਹੁਣ।
ਚਾਚਾ ਕਿਵੇਂ ਆ ਓਏ?
ਠੀਕ ਆ, ਉਹ ਕਿੱਧਰ ਆਇਆ ਨੇ ਰੇ?
ਹੋਰ ਚਾਚਾ ਕੀ ਹਾਲ ਵਾਲ ਆ?
ਭਾਈ ਇੱਧਰ ਉਰੇ ਆ ਜਾ।
ਹੈਗਾ ਹੋਰ ਚਾਚਾ, ਗੱਲ ਦੱਸਣੀ ਹੈ ਤੈਨੂੰ, ਗੱਲ ਦੱਸਣ ਤੋਂ ਦਿਲ ਜਾ ਵੀ ਕੰਬਦਾ ਚਾਚਾ ਯਾਰ।
ਹੈ ਕਿਹੜੀ ਗੱਲ ਆ, ਚੱਜ ਦੀ ਵੀ ਆ ਕੋਈ ਭੈਣ ਦਾ ਯਾਰ, ਅਗਰ ਤੂੰ ਨਟਟ ਪਹਿਲੇ ਛੱਡ ਦੀ।
ਚਾਚਾ ਤੁਹਾਡੇ ਨਾਲ ਬੁੱਕਣ ਜਨਾਨੀ ਭਜਾ ਲਿਆ ਆ।
ਤੈਨੂੰ ਕੌਣ ਕਹਿੰਦਾ ਯਾਰ?
ਚਾਚਾ ਮੈਂ ਆਪ ਦੇਖ ਕੇ ਆਇਆ ਕੰਧ ਉੱਤੇ ਦੀ।
ਨਾ ਯਾਰ, ਮੇਰਾ ਭਰਾ ਯਾਰ ਉਹ।
ਚਾਚਾ ਮੈਂ ਅੱਖੀ ਦੇਖ ਕੇ ਆਇਆ ਕੰਧ ਉੱਤੇ ਦੀ ਚਾਚਾ ਯਾਰ, ਉਹੀ ਗੱਲ ਹੈ। ਮੈਂ ਗੱਪ ਥੋੜੀ ਮਾਰ ਆ ਚਾਚਾ, ਅੱਖਾਂ ਉੱਤੇ ਦੇਖ, ਅੱਖੀ ਦੇਖਿਆ ਮੈਂ ਕੰਧ ਉੱਤੇ ਦੀ।
ਸੌਂ ਖਾ, ਸੌਂ ਖਾ ਭਰਾਵਾ। ਲਿਆ ਗੜਾਸਾ ਭੈਣ ਦਾ ਯਾਰ, ਮੈਂ ਗੜਾਸਾ ਤਾਂ
ਚਾਚਾ ਲੈ ਕੇ ਆਉਣਾ, ਲੈ ਕੇ ਆਉਣਾ ਕਿਹੜਾ ਛੋਟਾ ਬੱਖੀ ਸਾਂਗ ਦੀ ਚਾਚਾ।
ਅੱਜ ਤੋਂ ਮੈਂ ਲੱਤ ਮੇਰੇ ਛਾਲ ਕਦੇ ਦੀ ਛੱਡਦਾ ਨਹੀਂ, ਟੋਟੇ ਕਰ ਦੂੰ ਮੈਂ ਭੈਣ ਚੋਦਾ, ਮੇਰਾ ਦਿਲ ਦਿਖਾਤਾ ਉਹਨੇ ਅੱਜ। ਬੜਾ ਔਖਾ ਹੋ ਗਿਆ ਮੈਨੂੰ ਕਰਨਾ ਯਾਰ।
ਚਾਚਾ ਤੂੰ ਬੱਖੀ ਛਾਂਗ ਦੀ ਚਾਚੇ, ਬੱਖੀ ਛਾਂਗ ਦੀ, ਛਾਂਗ ਦੀ ਬੱਖੀ, ਬੱਖੀ ਛਾਂਗ ਦੀ, ਬੱਖੀ ਛਾਂਗ, ਬੱਖੀ ਛਾਂਗ ਦੀ।
ਮੈਂ ਕਹਿੰਦਾ ਟੈਨਸ਼ਨ ਨਾ ਲੈ, ਵੱਢੂ ਮੇਰੇ ਸਾਲੇ ਨੂੰ ਅੱਜ ਤਾਂ।
ਚਾਚਾ ਛੱਡੀ ਨਾ ਹੁਣ ਚਾਚਾ,
ਜਮਾ ਨਹੀਂ ਛੱਡਦਾ ਮੈਂ, ਗੇਟ ਖੋਲੋ ਖੁੱਦੀ ਜਾ ਬਾਹਰ।
ਚਾਚਾ ਛੱਡੀ, ਛੱਡੀ ਨਾ, ਛੱਡੀ ਨਾ ਚਾਚਾ ਨੂੰ, ਚਾਚਾ ਛੱਡੀ ਨਾ, ਬੱਖੀ ਛਾਂਗ ਦੀ ਚਾਚਾ, ਬੱਖੀ।
ਆਇਆ ਆਇਆ, ਜਮਾ ਨਹੀਂ ਛੱਡਦਾ ਮੈਂ ਅੱਜ ਤਾਂ, ਵੱਢੂ ਆ ਮੈਂ ਮੇਰੇ ਸਾਲ ਕਦੇ ਨੂੰ ਅੱਜ ਨਹੀਂ ਛੱਡਦਾ।
ਚਾਚਾ ਮਾਰੀ, ਚਾਚਾ ਮਾਰੀ ਨਾ। ਚਾਚਾ ਉਹ ਪਿਆ ਸਰਦਾਰ ਬਣੇ ਚਾਚਾ, ਉਹ ਪਿਆ।
ਕੋਈ ਨਾ, ਹੁਣ ਦਿਖਾਉਂਗਾ ਬੈਲ ਪੁਣਾ ਮੈਂ, ਬਾਹਰ ਨਿਕਲੋ।
ਤੇਰਾ
ਖੜ ਜਾ, ਮੈਂ ਮਾਰਾਂ ਨਾ ਇਹਦੇ ਬਾਈ।
ਓਏ ਤੇਰੀ ਓਏ ਤੇਰੀ
ਨਾ ਬਾਈ, ਚਾਚੇ ਦੀ ਗੱਲ ਸੁਣ।
ਖੜ ਜਾ ਯਾਰ।
ਕਿਹੜਾ ਓਏ?
ਭੈਣ ਦਾ ਯਾਰ, ਤੂੰ ਵਿਆਹ ਕਰਾ ਲਿਆ, ਸਾਨੂੰ ਦੱਸਿਆ ਨਹੀਂ ਓਏ।
ਓਏ ਤੂੰ ਕੰਜਰ ਨੇ ਪੁੱਤੋ, ਮੇਰੇ ਪੁੱਤ, ਤੁਸੀਂ ਗੱਲ ਨਾ ਦੱਸੋ ਮੈਨੂੰ ਕੀ ਹੈ।
ਉਹ ਖੜ ਜਾ, ਤੂੰ ਮੈਨੂੰ ਫੜਨਾ ਯਾਰ, ਖੜ ਜਾ। ਖੜ ਜਾ ਯਾਰ, ਮੇਰੀ ਗੱਲ ਸੁਣ ਓਏ।
ਉਹ ਤੂੰ ਗੱਲ
ਤੂੰ ਮੇਰੀ ਗੱਲ ਸੁਣ, ਗੱਲ ਦੱਸਦਾ ਮੈਂ ਤੈਨੂੰ। ਬਹਿ ਜਾ ਪੁੱਤ, ਬਹਿ ਜਾ।
ਗੱਲ ਕੀ ਹੈ?
ਨਹੀਂ ਮਾਰਦਾ, ਨਹੀਂ ਮਾਰਦਾ ਪੁੱਤ।
ਚਾਚਾ ਮਾਰੀ ਨਾ, ਚਾਚੇ ਨਾਲ ਗੱਲ ਪੈ ਜੂ, ਚਾਚਾ ਕਤਲ
ਨਾ, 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 ਓਏ ਨਾ ਮਰਿਆ ਸੱਪ ਗਲ ਕੀ ਪਾਉਣਾ ਯਾਰ ਆਪਾਂ।
ਤੁਸੀਂ ਗੱਲ ਨਾ ਦੱਸੋ ਕੀ ਹੈ।
ਗੱਲ ਮੈਂ ਦੱਸਦਾ ਤੈਨੂੰ, ਖੜ ਜਾ।
ਦੱਸ ਕੀ ਹੈ?
ਉਹ ਲੜਕੀ ਕੌਣ ਆ ਗਈ?
ਉਹ ਮੇਰੀ ਬਹੂ ਹੈ।
ਤੇ ਤੈਨੂੰ ਪਤਾ ਨਹੀਂ ਸੀ, ਮੇਰੇ ਤੋਂ ਪੁੱਛੇ ਬਿਨਾਂ ਵਿਆਹ ਕਿਵੇਂ ਕਰਾ ਲਿਆ ਤੂੰ?
ਉਹ ਤੈਨੂੰ ਪੁੱਛਣਾ ਕੀ ਹੈ, ਤੇਰੀ ਭਰਜਾਈ ਹੈ ਉਹ, ਮੈਂ ਵਿਆਹ ਕਰਾ ਕੇ ਲਿਆਇਆ ਉਹਦੇ ਨਾਲ।
ਮੇਰੀ ਜ਼ਮੀਨ ਦਾ ਹਿੱਸਾ ਦੇ ਫਿਰ ਮੈਨੂੰ।
ਉਹ ਨਾ ਨਾ, ਤੂੰ ਨਾ, ਮੈਂ ਜ਼ਮੀਨ ਸਾਰਾ ਕੁਝ, ਤੂੰ ਟੈਨਸ਼ਨ ਨਾ, ਤੇਰੀ ਭਰਜਾਈ ਹੈ।
ਹਾਂ ਲੜਕੀ, ਤੂੰ ਕੌਣ ਆ ਲੜਕੀ?
ਤਾਂ ਮੈਂ
ਲੜਕੀ ਕੌਣ ਆ?
ਉਹ ਮੇਰੇ ਘਰ ਵਾਲੀ ਹੈ, ਮੇਰੇ ਘਰ ਵਾਲੀ ਹੈ, ਤੇਰੀ ਭਰਜਾਈ ਹੈ।
ਹੁਣ ਭਾਈ ਇਹ ਕੌਣ ਹੈ?
ਇਹ ਤੇਰਾ ਦਿਓਰ ਹੈ, ਛੋਟਾ ਦਿਓਰ ਹੈ ਤੇਰਾ।
ਤੂੰ ਤਾਂ ਕਹਿੰਦਾ ਸੀ ਵੀ ਆਕੇ ਇਹ ਮੈਂ ਇਕੱਲਾ ਹੀ ਹੂੰ, ਹੁਣ ਕਿੱਥੇ ਪੈਦਾ ਹੋ ਗਿਆ ਯੂ?
ਉਹ ਪੈਦਾ ਹੋ ਗਿਆ ਇਹਦਾ।
ਹੁਣ ਦੱਸ ਮੈਨੂੰ ਕਿੱਥੇ ਪੈਦਾ ਹੋ ਗਿਆ?
ਇਹਦਾ ਵੀ ਜ਼ਮੀਨ 'ਚ ਹਿੱਸਾ ਹੈ, ਆਪਾਂ ਨੂੰ 30 ਕਿੱਲੇ ਬਾਣ ਉਹਦਾ, ਤੂੰ ਟੈਨਸ਼ਨ ਕਰਨੀ, ਤੇਰਾ ਦਿਓਰ ਆ ਛੋਟਾ ਇਹ।
ਮੈਂ ਤਾਂ ਬਈ ਆਪਦੇ ਬਾਣ ਚੋਂ ਖੁੱਡ ਨਹੀਂ ਦਿੰਦਾ ਤੁਹਾਨੂੰ, ਗੱਲ ਸੁਣ ਲਓ।
ਨਾ ਨਾ ਨਾ, ਉਹ ਤੇਰਾ ਦਿਓਰ ਆ, ਤੂੰ ਮੰਨ ਮੰਨ ਜਾਂ ਮਾਰੀ।
ਮੇਰੀ ਵੀ ਤੂੰ
ਮੇਰੀ ਗੱਲ ਸੁਣ ਲੈ ਬੁੱਢੀ, ਇਹਦੇ ਨਾਲ ਰਹਿਣਾ ਜੀ ਸਦਕੇ ਰਹਿ, ਠੀਕ ਆ ਨਾ? ਮੇਰੇ ਬਾਣ ਚੋਂ ਤੁਹਾਨੂੰ ਕਨਾਲ ਵੀ ਨਹੀਂ ਦਿੰਦਾ, ਹੋਰ ਦੱਸ ਮੈਨੂੰ।
ਓਏ ਆਪਾਂ ਸਭ ਕੁਝ ਦੇਵਾਂਗੇ ਤੈਨੂੰ, ਰੋਟੀ ਪਾਣੀ।
ਕਾਹਨੂੰ ਯਾਰ ਭਾਈ,
ਮੇਰੀ ਗੱਲ ਸੁਣ।
ਤੈਨੂੰ ਰੋਟੀ ਪਾਣੀ ਦੇਵਾਂਗੇ ਅਸੀਂ, ਤੂੰ ਟੈਨਸ਼ਨ ਤੋਂ ਨਾ ਜਾ।
ਚਾਚੇ ਮਾਰੀ ਨਾ।
ਤੂੰ ਤੇਰੇ ਪਾ ਕੀ ਰਹਿ ਗਿਆ? ਕੀ ਰਹਿ ਗਿਆ ਤੇਰੇ ਪਾ?
ਮਰਿਆ ਸੱਪ
ਕੀ ਰਹਿ ਗਿਆ?
ਓਏ ਆਪਣੇ ਕੋਲੇ 30 ਕੇ ਪੱਲੇ ਬਾਣ ਪਿਆ, ਤੂੰ ਟੈਨਸ਼ਨ ਕਿਉਂ ਲੈਣੀ?
ਇਹਨੂੰ 30 ਨਾ 15 ਜਾਣਗੇ।
ਤੈਨੂੰ ਰੋਟੀ ਪਾਣੀ
ਕਾਹਨੂੰ ਯਾਰ, ਇਹਨੇ ਤਾਂ ਬੇਇੱਜ਼ਤੀ ਕਰਾਤੀ ਆ।
ਉਹ ਤੈਨੂੰ ਰੋਟੀ ਪਾਣੀ ਦੇਵਾਂਗੇ ਅਸੀਂ, ਸਾਰਾ ਕੁਝ ਦੇਵਾਂਗੇ ਤੈਨੂੰ, ਰੋਟੀ ਪਾਣੀ ਖਵਾਵਾਂਗੇ ਯਾਰ।
ਤੈਨੂੰ ਸ਼ਰਮ ਨਹੀਂ ਆਈ ਯਾਰ, ਭੈਣ ਦਾ ਯਾਰਾ ਤੂੰ।
ਚਾਚਾ ਮਰ ਜੂਗਾ ਚਾਚਾ।
ਆਏ ਉਮਰੇ ਵਿਆਹ ਕਰਾਉਂਦਾ ਵੀ ਮੈਂ ਤਾਂ ਛੜਾ ਫਿਰਦਾ ਮੈਂ ਛੋਟਾ।
ਓਏ ਤੈਨੂੰ ਰੋਟੀ ਪਾਣੀ ਖਵਾਵਾਂਗੇ।
ਚਾਚਾ।
ਤੈਨੂੰ ਸਾਰਾ ਕੁਝ ਦਊਂ ਮੈਂ ਸਾਡੇ, ਤੈਨੂੰ ਸਾਰਾ ਕੁਝ ਮਿਲੂਗਾ ਹਿੱਸਾ ਆ, ਤੇਰੀ ਭਰਜਾਈ ਤੈਨੂੰ ਰੋਟੀ ਪਾਣੀ ਸਾਰਾ ਕੁਝ ਦੇਊਗੀ, ਤੈਨੂੰ ਟੈਨਸ਼ਨ ਕਰਨਾ।
ਹਿੱਸਾ ਤਾਂ ਬਈ ਮਿਲੂਗੀ, 15 ਕਿੱਲੇ ਮੇਰੇ ਨਾਂ ਬੋਲਦੇ ਆ।
ਉਹ ਫਿਰ ਤੈਨੂੰ ਸਾਰਾ ਰੋਟੀ ਪਾਣੀ ਵੀ ਦੇਊਗੀ ਇਹ ਤੈਨੂੰ, ਕਿਉਂ ਘਬਰਾਈ ਜਾਂਦਾ ਤੂੰ? ਕਿਸੇ ਦੇ ਮਗਰ ਨਾ ਲੱਗ।
ਉਹ ਤਾਂ ਅਗਲੀ ਮੂੰਹੋਂ ਨਹੀਂ ਬਲਾ ਬੋਲਦੀ ਭੈਣ ਦਾ ਯਾਰ, ਤੂੰ ਕਹਿੰਦਾ ਰੋਟੀ ਦੋ।
ਉਹ ਬੋਲਦੀ ਕਿਉਂ ਨਹੀਂ? ਉਹ ਮੇਰੇ ਕਰਕੇ ਤੈਨੂੰ ਆਹ ਸਾਰਾ ਬੁਲਾਊਗੀ ਵੀ ਤੈਨੂੰ, ਕਿਉਂ ਐਵੇਂ ਟੈਨਸ਼ਨ ਲਈ ਜਾਂਦਾ ਗਾ ਤੂੰ? 15 ਕਿੱਲੇ ਬਾਣ ਤੈਨੂੰ ਉਹਦੇ ਕੋਈ ਨਹੀਂ, ਰੋਟੀ ਪਾਣੀ ਚੰਗਾ ਖਵਾਊਗੀ।
ਆਪਾਂ ਨੇ ਕਟਰੀਨਾ ਕੈਫ ਲੈ ਕੇ
ਮੇਰੀ ਗੱਲ ਸੁਣ, ਤੈਨੂੰ ਸਭ ਕੁਝ ਮਿਲੇਗੀ, ਰੋਟੀ ਵੀ ਮਿਲੇਗੀ, ਚਾਹ ਵੀ ਮਿਲੇਗੀ, ਕੱਪੜੇ ਵੀ ਧੋ ਕੇ ਦੇਊਂਗੀ ਤੈਨੂੰ।
ਅੱਛਾ।
ਤੇਰੇ ਸਭ ਕੁਝ ਕਰੂੰਗੀ। ਐਸੀ ਗੱਲ ਨਹੀਂ ਆ, ਆ ਕੇ ਤੈਨੂੰ ਨਾ ਫੁੱਲ ਪਾ ਕੁੱਟੂੰਗੀ ਤੇਰੇ ਆ ਕੇ। ਐਸੀ ਨਹੀਂ, ਸਾਰੇ ਲੀੜੇ ਕੱਪੜੇ ਸਭ ਧੋਊਂਗੀ ਤੇਰੇ।
ਹੋਰ?
ਗੱਲ ਨਹੀਂ ਆ, ਇਸ ਨਾਲ ਮੈਂ ਕਿ ਜਾਣਦੀ ਚੋਰੇ ਨਾ, ਆਪਾਂ ਗ੍ਰਾਮ ਚ ਗੱਲ ਕਰਨੀ ਹੈ।
ਆ ਹੈਗਾ, ਤੈਨੂੰ ਸਾਰਾ ਕੁਝ ਦੇਊਗੀ ਇਹ, ਕਿਉਂ ਘਬਰਾਈ ਜਾਂਦਾ ਤੈਨੂੰ?
ਮੇਰੀ ਗੱਲ ਸੁਣ।
ਹਾਂ।
ਮੇਰੀ ਗੱਲ ਸੁਣ, ਕੰਨ ਕੋਲ ਕਰ।
ਹਾਂ, ਲੈ, ਦੇਖ, ਕੰਨ ਦੇ ਉੱਚਾ ਸੁਣਿਆ ਕਿਤੇ ਨਾ।
ਮਤਲਬ ਮੈਂ ਕਹਿੰਦਾ ਤੇਰੀ ਛੋਟੀ ਭੈਣ ਹੈਗੀ ਆ, ਮੈਨੂੰ ਉਹਦਾ ਰਿਸ਼ਤਾ ਕਰਾ ਦੇ ਬੈਠ ਨੇ।
ਮੈਂ ਡਰ ਗਈ।
ਬੂ ਤਾਂ ਡਰ ਗਈ, ਛੋਟੀ ਹੈ
ਹੈ ਹੀ ਨਹੀਂ।
ਹੈ?
ਹੈ ਹੀ ਨਹੀਂ ਛੋਟੀ ਤਾਂ।
ਵੱਡੀ ਹੋਣੀ ਤੇਰੇ ਤੋਂ।
ਨਾ, ਵੱਡੀ ਵੀ ਵਿਆਹੀ ਆ, ਛੋਟੀ ਵੀ ਵਿਆਹੀ ਆ।
ਅੱਛਾ।
ਉਹ ਤਾਂ ਧੀ ਜਮਾਈਆਂ ਵਾਲੀ ਹੋਣੀ ਆ।
ਅੱਛਾ।
ਗੱਲ ਤਾਂ ਸੁਣ ਮੇਰੀ, ਜੋ ਮੈਂ ਤੈਨੂੰ ਕਹੇ ਨੀ ਗੱਲ, ਉਸ ਮੇਰੀ ਗੱਲ ਦਾ ਅਸਰ ਕਰ ਗੱਲ।
ਤੈਨੂੰ ਸਾਰਾ ਕੁਝ ਮਿਲੂਗਾ, ਤੈਨੂੰ ਅਸੀਂ ਕਹਿਤਾ ਸੀ, ਤੈਨੂੰ ਸਾਰਾ ਕੁਝ ਰੋਟੀ ਪਾਣੀ, ਕੱਪੜੇ ਧੋਤਾ ਤੈਨੂੰ ਦੇਵਾਂਗੇ ਅਸੀਂ।
ਹੁਣ ਤੂੰ ਕੇ ਬਲਬੜ ਚੱਲ।
ਉਹ ਪਹਿਲਾਂ ਤੂੰ ਮਰੀ ਜਾਂਦੀ ਧੱਕੇ, ਕਿਉਂ ਮਰੀ ਜਾਂਦੀ ਹੈ ਤੂੰ? ਛੋਟੇ ਭਾਈ, ਤੇਰੀ ਰਾਏ ਦੱਸ ਦੇ ਕੀ ਹੈ, ਸਾਡੀ ਤਾਂ ਦੋਨੇ ਜੀਆਂ ਦੀ ਮਨਜ਼ੂਰੀ ਹੈ ਦੇਖ।
ਮਨਜ਼ੂਰੀ, ਮੈਂ ਤਾਂ ਭਰਾਵਾ ਭਤੀਜੇ ਨਾਲ ਰਾਇ ਕਰੂੰਗਾ। ਮੈਂ ਤਾਂ ਇਹਦਾ ਵਿਆਹ ਕਰੂੰ ਭਰਾਵਾ, ਇਹ ਦੋ ਮੈਨੂੰ ਰੋਟੀ, ਮੈਂ ਤਾਂ ਇਹਦੇ ਨਾਲ ਰਾਇ ਕਰਦਾ, 15 ਕਿੱਲੇ ਇਹਦੇ ਨਾਲ ਲਵਾਉਂਗਾ।
ਉਹ ਐ ਕਿਵੇਂ 15 ਕਿੱਲੇ ਲਵਾਵਾਂਗੇ? ਤੇਰੀ ਭਰਜਾਈ ਲਿਆਂਦੀ ਹੈ, ਦੇਖ ਸਾਰਾ ਕੁਝ ਆਪਣਾ ਸਿਸਟਮ ਹੋਊਗਾ, ਘਬਰਾਉਣਾ ਕਿਉਂ ਤੂੰ?
ਕਰਦਾ ਮੈਂ ਤਾਂ ਆਪਣੇ ਗੋਲੂ ਨਾਲ, ਬਈ ਗੋਲੂ, ਗੋਲੂ ਪੁੱਤ ਉਰੇ ਆ ਓਏ।
ਓਏ ਤੂੰ ਗੱਲਾਂ ਛੱਡ ਦੇ, ਇਹ ਤੂੰ ਮੇਰੀ ਗੱਲ ਸੁਣ।
ਸੁਣ ਪਹਿਲਾਂ। ਕਿਵੇਂ ਆ ਰਿਹਾ ਭੈਣ ਦਾ?
ਉਹ ਰਹਿ ਆਈਆਂ ਨਾ ਕਰ।
ਸਾਰਾ ਕੁਛ ਕਰਨੇ ਬੈਠਾ ਨੂੰ ਮਿਲੂ ਮੰਜੇ ਤੇ।
ਚਾਚਾ, ਮੈਨੂੰ ਗੜਬੜ ਜੀ ਲੱਗਦੀ ਹੈ।
ਭੈਣ ਚੋਦਾ ਕਦੇ 15 ਕਿੱਲੇ ਨਾਲ ਲਵਾ ਕੇ ਮੁੜ ਕੇ ਆਪਾਂ ਨੂੰ ਘਰੋਂ ਕੱਢ ਦੇਣ ਦੋਨਾਂ ਨੂੰ ਚਾਚਾ ਭਤੀਜਾ।
ਹੋਰ
ਉਹ ਤੈਨੂੰ ਟੈਨਸ਼ਨ ਨਾ ਲੈ, ਤੇਰੀ ਭਰਜਾਈ ਤੈਨੂੰ ਸਾਰਾ ਕੁਝ ਰੋਟੀ ਪਾਣੀ ਖਵਾਊਗੀ।
ਬਾਈ, ਪਹਿਲਾਂ ਮੇਰੀ ਗੱਲ ਸੁਣ ਲੈ।
ਲੱਗਦੀ ਆ ਮੈਨੂੰ ਢਾਲਾ।
ਪਹਿਲਾਂ ਮੇਰੀ ਗੱਲ ਸੁਣ ਲੈ। ਪਹਿਲਾਂ ਤਾਂ ਸਾਡਾ ਯਕੀਨ ਆਇਆ ਟੁੱਟ ਗਿਆ ਵੀ ਤੂੰ ਸਾਡੇ ਤੋਂ ਚੋਰੀਓਂ ਕਰਾ ਲਿਆ ਵਿਆਹ।
ਅੱਛਾ।
ਹਾਂ ਭਰਾਵਾ, ਸਾਨੂੰ ਤੇਰੇ ਤੇ ਹੈ ਨਹੀਂ ਯਕੀਨ, ਠੀਕ ਆ ਨਾ?
ਅੱਛਾ।
ਤੂੰ ਮੂਤਨ ਵਗ ਗਿਆ, ਸਾਨੂੰ ਤਾਂ ਤਾਂ ਨਹੀਂ ਯਕੀਨ ਵੀ ਮੂਤ ਕਰਕੇ ਆਏ ਹੋਏ ਆ ਕਿ ਨਾ ਭਰਾਵਾ।
ਉਹ ਤੇਰੀ ਭਰਜਾਈ ਤੇ ਤਾਂ ਯਕੀਨ ਕਰ, ਤੈਨੂੰ ਸਾਰਾ ਕੁਝ ਦੇਊਂਗਾ ਸੱਜਣਾ, ਤੈਨੂੰ ਟੈਨਸ਼ਨ ਕਿਉਂ ਲੈਨਾ?
ਇਹ ਤਾਂ ਧੰਨ ਬਗਾਨਾ ਭਰਾਵਾ, ਅੱਜ ਤੇਰੇ ਕੋਲੇ, ਕੱਲ ਨੂੰ ਮੇਰੇ ਕੋਲੇ, ਕੋਈ ਪਤਾ ਨਹੀਂ।
ਐਵੇਂ ਕੋਈ ਧੰਨ ਬਗਾਨਾ ਨਹੀਂ, ਤੈਨੂੰ ਸਾਰਾ ਰੋਟੀ ਪਾਣੀ, ਤੈਨੂੰ ਤੈਂ ਕੱਪੜੇ ਫਰੈਸ਼ ਮਿਲਣਗੇ, ਤੂੰ ਮੇਰੀ ਗੱਲ ਮੰਨ ਜਾ। ਤੂੰ ਬੋਲ ਭਗਵਾਨ ਨੇ ਕੀ ਕਹਿਣੀ ਇਹਨੂੰ, ਤੂੰ ਸਾਰਾ ਕੁਝ ਦੇ ਸਾਰਾ ਕੁਝ ਦੇਵਾਂਗੇ ਤੈਨੂੰ, ਟੈਨਸ਼ਨ ਨਾ ਲੈ ਤੂੰ।
ਖੜੀਆਂ, ਸਭ ਕੁਝ ਮਿਲੇਗਾ।
ਤੈਨੂੰ ਘਬਰਾਵਾ।
ਗੂਠਾ ਲਾਓ ਬਈ, ਗੂਠਾ ਲਾਓ।
ਗੂਠਾ ਲਾ ਲਾਂਗੇ ਅਸੀਂ, ਦੱਸ ਬੋਲ ਕਿੱਥੇ ਲਵਾਉਣਾ ਗੂਠਾ?
ਮਰਜ਼ੀ ਲਵਾ।
ਲਵਾ ਲਈ, ਸਾਡਾ ਅਸੀਂ ਤੇਰੇ ਨਾਂ ਕਰ ਦਾਂਗੇ।
ਸਹਿਮਤ ਆ?
ਚਾਚਾ, ਇਹ ਪਹਿਲਾਂ ਤਾਂ ਤੂੰ ਢਾਲੇ ਲਵਾਉਂਦੇ ਰਹੇ ਆ ਇਹ।
ਢਾਲੇ ਭਾਂਡਾ ਜਿਆਦਾ ਮੈਂ ਲਵਾਉਂਦਾ ਰਿਹਾ।
ਆਉਂਦਾ ਚਾਚਾ।
ਉਹ ਢਾਲੇ ਦਾ ਫਿਰ ਹੁਣ ਇੱਕ ਦਾ ਤਾਂ ਹੋਊ, ਆਪਾਂ ਜੇ ਨਾ ਕਰਾਉਂਦੇ ਫਿਰ ਕਿੱਧਰ ਜਾਂਦੇ ਤੂੰ?
ਨਾ ਬਾਈ ਤੂੰ।